ਬਿਕਰਮਜੀਤ ਸਿੰਘ ਮਜੀਠੀਆ ਹੋਣਾਂ ਤੇ ਜਾਂ ਦੂਜੇ ਅਕਾਲੀ ਲੀਡਰਾਂ ਦੇ ਉੱਤੇ ਚਿੱਟੇ ਦਾ ਦੋਸ਼ ਲਾਉਂਦੇ ਆ। ਜਿੱਥੋਂ ਸਭ ਤੋਂ ਵੱਧ ਕਮਾਈ ਕੀਤੀ, ਮਾਈਨਿੰਗ ਦੇ ਵਿੱਚੋਂ ਕੀਤੀ, ਦੂਜੀਆਂ ਚੀਜ਼ਾਂ 'ਚ ਕੀਤੀ, ਉਹਦਾ ਤਾਂ ਨਾਂ ਨਹੀਂ ਲੈਂਦੇ ਬਾਈ ਜੀ। ਕਿ ਕਿਵੇਂ ਐਕਸਾਈਜ਼ ਦੇ ਵਿੱਚੋਂ ਪੈਸੇ ਕਮਾਏ, ਇਹਨਾਂ ਨੇ ਕਿਵੇਂ ਖਾਧੇ ਸੀ ਦਿੱਲੀ ਦੇ ਵਿੱਚੋਂ, ਉਵੇਂ ਉਹਨਾਂ ਨੇ ਖਾਧੇ ਸੀ ਪੰਜਾਬ ਦੇ। ਮੈਂ ਇਹ ਕਹਿੰਦਾ ਵੀ ਨਸ਼ਾ ਖਤਮ ਹੋ ਗਿਆ ਕਿ ਨਹੀਂ ਹੋਇਆ? ਬਿਕਰਮ ਮਜੀਠੀਆ ਨੂੰ ਤਾਂ ਚੰਨੀ ਨੇ ਵੀ ਫੜ ਕੇ ਅੰਦਰ ਦਿੱਤਾ ਸੀ ਤੇ ਉਹੀ ਚੰਨੀ ਕਹਿੰਦਾ ਸੀ ਇਹਦੇ ਨਾਲ ਧੱਕਾ ਹੋ ਗਿਆ। ਤੇ ਫਿਰ ਜਦੋਂ ਲੋਕਾਂ ਨੇ ਟਰੋਲ ਕੀਤਾ, ਫਿਰ ਕਹਿੰਦਾ ਨਹੀਂ ਨਹੀਂ, ਮੈਨੂੰ ਤਾਂ ਲੱਗਿਆ ਕਿਤੇ ਪ੍ਰਗਟ ਸਿੰਘ ਤੇ ਪਰਚਾ ਹੋ ਗਿਆ।
20 ਤੋਂ 25 ਜਿਹੜੇ ਦੂਜੇ ਐਮਐਲਏ ਆ, ਉਹ ਫਿਰ ਕਿਉਂ ਚੁੱਪ ਸੀ ਕੱਲ੍ਹ?
ਉਹ ਬਾਈ ਜੀ, ਉਹਦੇ ਚ 90% ਕਾਣੇ ਆ, ਕਰੋੜਾਂ ਰੁਪਈਆ ਖਾਧਾ ਹੋਇਆ ਹੈ। ਮੁੱਖ ਮੰਤਰੀ ਤਾਂ ਹੀ ਤਾਂ ਕਹਿੰਦਾ ਹੁੰਦਾ, ਉਹ ਫਲਾਣਿਆ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਮੈਂ ਤੇਰੀ ਫਾਈਲ ਖੋਲ੍ਹ ਦੂੰਗਾ।
ਲੱਗਦਾ ਵੀ ਇਹ ਕੁਝ ਉਹਨਾਂ 'ਚ ਨਹੀਂ ਹੈ, ਅਣਖ ਗੈਰਤ ਹੈ ਨਹੀਂ, ਉਹ ਚੋਰ ਨੇ ਤਾਂ ਕਰਕੇ ਨਹੀਂ ਬੋਲਦੇ।
100%।
ਪਰ ਇਹਦਾ ਹੱਲ ਕੀ ਹੈ? ਜੇ ਹੁਣ ਵਿਧਾਨ ਸਭਾ ਦੇ ਵਿੱਚ 117 ਬੈਠੇ ਆ, 117 ਹੀ ਤੁਸੀਂ ਕਹਿ ਰਹੇ ਹੋ ਕੋਈ ਇਹਨਾਂ ਦਾ ਕਾਣਾ ਤੇ ਕੋਈ ਖੁਦ ਇੱਕ ਪਾਰਟੀ ਨਾਲ ਸੰਬੰਧਿਤ।
ਜੇ ਤੁਸੀਂ ਉਸ ਕੁਰਸੀ ਤੇ ਜਿੱਥੇ ਤੁਸੀਂ ਇੱਕ ਚੁਟਕਲੇ ਸੁਣਾਉਣ ਵਾਲੇ ਨੂੰ ਬਹਾਇਆ, ਉਹਦੀ ਥਾਂ ਤੇ ਕਿਸੇ ਪੰਥਕ ਬੰਦੇ ਨੂੰ ਬਹਾ ਦਿਓ ਜਿਹੜਾ ਗੁਰੂ ਮਹਾਰਾਜ ਦੇ ਨੂੰ ਹਾਜ਼ਰ ਨਾਜ਼ਰ ਹੋਵੇ।
ਉਹ ਤਾਂ ਕੁਲਤਾਰ ਸੰਧਵਾਂ ਵੀ ਸੀ ਜਿਹੜੇ ਕਹਿ ਕੇ ਗਏ ਸੀ ਕਿ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ, ਜਾਂ ਸਿਆਸਤ ਛੱਡ ਦੋ ਜਾਂ ਇਨਸਾਫ ਦਵਾ ਦਿਓ।
ਉਹ ਤੁਸੀਂ ਕੁਲਤਾਰ ਸੰਧਵਾਂ ਜੀ ਨੂੰ ਪੁੱਛਿਓ।
ਲੋਕ ਇਸ ਚੀਜ਼ ਦੀ ਵੀ ਚਰਚਾ ਚੱਲਦੀ ਹੈ ਕਿ ਜਿਹੜੇ ਕੈਮਰੇ ਆ, ਉਹ ਜਿਹੜੀ ਸੱਤਾਧਰ ਕਾਬਜ ਆ, ਉਹ ਆਪਦੇ ਬੰਦਿਆਂ ਤੇ ਲਾ ਕੇ ਆਪਦੀ ਵੀਡੀਓ ਮਿੰਟ 'ਚ ਵਾਇਰਲ ਕਰ ਦਿੰਦੇ। ਜਿਹੜੇ ਵਿਧਾਨ ਸਭਾ ਦੇ ਵਿੱਚ ਆਵਾਜ਼ ਦੱਬੀ ਜਾਂਦੀ, ਜਿਹੜਾ ਲੱਖਾਂ ਦੀ ਗਿਣਤੀ ਦੀਆਂ ਵੋਟਾਂ ਦੇ ਨਾਲ ਚੁਣਿਆ ਹੋਇਆ ਇੱਕ ਮੈਂਬਰ ਹੁੰਦਾ, ਉਹਦੀ ਆਵਾਜ਼ ਦੱਬੀ ਜਾਂਦੀ ਹੈ।
ਤਾਂ ਇਹਨਾਂ ਨੇ ਮਾਂ ਦੇ ਸ਼ੇਰਾਂ ਨੇ ਵਿਧਾਨ ਸਭਾ ਦੇ ਵਿੱਚ ਹੀ ਦਫ਼ਤਰ ਬਣਾ ਲਿਆ ਇੱਕ ਆਪਦਾ IT team ਦਾ, ਝਾੜੂ ਪਾਰਟੀ ਵਾਲਿਆਂ ਨੇ। ਆਪਾਂ ਕੋਈ ਮੂਵੀ ਨਹੀਂ ਸ਼ੂਟ ਕਰਦੇ ਹੁੰਦੇ, ਇਹ ਸਦਨ ਨੂੰ ਵੀ ਉਸ ਤਰੀਕੇ ਨਾਲ ਸ਼ੂਟ ਕਰਦੇ ਆ। ਹਰੇਕ ਚੀਜ਼ ਉੱਤੇ ਜਗਮੀਤ ਜੀ, ਨਾਟ ਅ ਸਿੰਗਲ ਚੀਜ਼, ਹਰੇਕ ਚੀਜ਼ ਉੱਤੇ ਇਕੱਲੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਹਾਈਪ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ। That's it.
Punjab Vidhan Sabha ਦੇ ਵਿੱਚ ਇੱਕ ਸਪੈਸ਼ਲ ਸੈਸ਼ਨ ਸੱਦਿਆ ਜਾਂਦਾ ਹੈ, ਇੱਕ ਨਸ਼ਿਆਂ ਦੇ ਖਿਲਾਫ ਹੁੰਦਾ ਤੇ ਇੱਕ ਬੇਅਦਬੀ ਦੇ ਕਾਨੂੰਨ ਦੀ ਸੋਧ ਦੇ ਲਈ ਹੁੰਦਾ ਹੈ ਕਿ ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਖਤ ਸਜ਼ਾਵਾਂ ਮਿਲਣਗੀਆਂ। ਬਹੁਤ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਉੱਥੇ ਵੀ ਕੀਤੀਆਂ ਗਈਆਂ ਤੇ ਮੀਡੀਆ ਦੇ ਵਿੱਚ ਵੀ ਪ੍ਰਚਾਰੀਆਂ ਗਈਆਂ। ਅਸਲ 'ਚ ਹਕੀਕਤ ਹੈ ਕੀ ਆ, ਇਸ ਤੇ ਕੀ ਸਿਆਸਤ ਹੋ ਰਹੀ ਆ, ਜਾਂ ਜਿਵੇਂ ਪਹਿਲੀਆਂ ਸਰਕਾਰਾਂ ਨੇ ਜਾਂ ਸਰਕਾਰ ਬਣਨ ਤੋਂ ਪਹਿਲਾਂ ਕੋਈ 4 ਹਫ਼ਤਿਆਂ 'ਚ ਕਹਿੰਦਾ ਸੀਗਾ, ਕੋਈ ਇੱਕ ਹਫ਼ਤੇ 'ਚ ਕਹਿੰਦਾ ਸੀਗਾ, ਕੋਈ 4 ਮਹੀਨਿਆਂ 'ਚ ਕਹਿੰਦਾ ਸੀਗਾ ਕਿ ਅਸੀਂ ਬੇਅਦਬੀ ਦਾ ਇਨਸਾਫ ਦਿਵਾਵਾਂਗੇ। ਚਾਹੇ ਜਿਨ੍ਹਾਂ ਦੇ ਰਾਜ ਭਾਗ 'ਚ ਹੋਈ ਬੇਅਦਬੀ, ਉਹਨਾਂ ਨੇ ਵੀ ਇਹੀ ਵਾਅਦੇ ਕੀਤੇ ਕਿ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਪਰ ਅੱਜ ਜੋ ਹੋ ਨਿਬੜਿਆ, ਕੀ ਇਸ ਨੂੰ ਲੈ ਕੇ ਆਮ ਲੋਕ ਸੰਤੁਸ਼ਟ ਨੇ? ਆਮ ਲੋਕਾਂ 'ਚ ਕੀ ਮੈਸੇਜ ਆ ਰਿਹਾ, ਜਾਂ ਫਿਰ ਉਹਨਾਂ ਨੂੰ ਇਹ ਅੱਜ ਵੀ ਲੱਗਦਾ ਕਿ ਹੁਣ ਫਿਰ ਇਸ ਤੇ ਸਿਆਸਤ ਕੀਤੀ ਜਾ ਰਹੀ ਹੈ? ਸਾਡੇ ਨਾਲ ਨੇ ਤੇਜਿੰਦਰ ਸਿੰਘ ਜੀ, ਵਾਰਸ ਪੰਜਾਬ ਜਥੇਬੰਦੀ ਤੋਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਜੀ?
ਬਹੁਤ ਵਧੀਆ।
ਕੀ ਲੱਗਦਾ ਜਿਹੜਾ ਵਿਧਾਨ ਸਭਾ 'ਚ ਹੋਇਆ ਸਾਰਾ ਕੁਝ, ਸੈਸ਼ਨ ਚੱਲੀ ਜਾਂਦਾ, ਬੇਅਦਬੀ ਨੂੰ ਲੈ ਕੇ ਬੜਾ ਰੌਲਾ ਪਾਇਆ, ਬਹੁਤ ਸਾਰੇ ਲੋਕ ਇਸ ਚੀਜ਼ ਤੇ ਟਿੱਪਣੀ ਵੀ ਕਰ ਰਹੇ ਨੇ, ਆਮ ਲੋਕ ਉਹ ਕਹਿੰਦੇ ਕਿ ਸੰਤੁਸ਼ਟੀ ਨਹੀਂ ਆਈ ਜੋ ਚੀਜ਼ ਹੋਣੀ ਚਾਹੀਦੀ ਸੀ। ਬਹੁਤ ਲੋਕ ਕਹਿ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਹੱਕ 'ਚ, ਉਹ ਕਹਿੰਦੇ ਕਿ ਬਹੁਤ ਵਧੀਆ ਹੋ ਗਿਆ।
ਜਗਮੀਤ ਜੀ, ਇਹ waste of time, waste of money, waste of energy ਸੀਗਾ।
ਜੀ।
ਮੈਂ ਜੇ ਇਹਨੂੰ ਸ਼ਬਦਾਂ ਦੇ ਵਿੱਚ ਮੈਂ ਬਿਆਨ ਨਹੀਂ ਕਰ ਸਕਦਾ ਵੀ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਦਸਾਂ ਨੌਹਾਂ ਦੀ ਜਿਹੜੀ ਕਮਾਈ ਹੈ, ਉਹਦਾ ਜਿਹੜਾ ਪੈਸਾ ਹੈ, ਉਹ ਇਹਨਾਂ ਨੇ ਵਿਅਰਥ ਕੀਤਾ। ਕਿਉਂਕਿ ਤੁਹਾਨੂੰ ਪਤਾ ਹੈ ਜਦੋਂ ਵੀ ਕੋਈ ਇਜਲਾਸ ਸੱਦਿਆ ਜਾਂਦਾ ਹੈ ਵਿਧਾਨ ਸਭਾ ਦੇ ਵਿੱਚ, ਉਹਦੇ 'ਚ ਲੱਖਾਂ ਰੁਪਈਆਂ ਦਾ ਜਿਹੜਾ ਖਰਚਾ ਹੁੰਦਾ ਹੈ, ਤੇ ਕੱਢਣ ਪਾਉਣ ਨੂੰ ਉਹਦੇ ਵਿੱਚ ਕੁਝ ਨਹੀਂ ਸੀ। ਬੜੀ ਜਦੋਂ ਅਸੀਂ ਕੱਲ ਸਾਰਾ ਸੁਣਿਆ, ਉਹਨੂੰ ਦੇਖਿਆ, ਬੜੀ ਸ਼ਰਮ ਮਹਿਸੂਸ ਹੋਈ।
ਜੀ।
ਇੰਨੀ ਕੁ ਜ਼ਿਆਦਾ ਸ਼ਰਮ ਮਹਿਸੂਸ ਹੋਈ ਵੀ ਸਾਡੀ ਵਿਧਾਨ ਸਭਾ ਦੇ ਵਿੱਚ ਅਸਲ 'ਚ ਚੱਲ ਕੀ ਰਿਹਾ ਹੈ। ਤੁਸੀਂ ਐਡਾ ਵੱਡਾ ਇਜਲਾਸ ਸੱਦਿਆ, ਇੰਨਾ ਮੀਡੀਆ ਨੂੰ ਤੁਸੀਂ ਕੀਤਾ, ਇੰਨਾ ਤੁਸੀਂ ਪੈਸਾ ਖਰਚਿਆ, ਸਾਰਾ ਕੁਝ ਕੀਤਾ। ਉਹ ਕਹਿੰਦੇ ਹੁੰਦੇ ਨਾ, ਖੋਦਿਆ ਪਹਾੜ ਤੇ ਨਿਕਲਿਆ ਚੂਹਾ।
ਜੀ।
ਐਂਡ ਤੇ ਕੀ ਨਿਕਲਿਆ? ਕਹਿੰਦੇ ਜੀ ਵੀ ਅਸੀਂ ਇੱਕ ਕਮੇਟੀ ਬਣਾ ਦਿੰਦੇ ਹਾਂ ਤੇ ਉਹ ਕਮੇਟੀ ਜਿਹੜੀ ਹੈ 6 ਮਹੀਨਿਆਂ ਦੇ ਵਿੱਚ ਵਿੱਚ ਇਸ ਤੇ ਫੈਸਲਾ ਕਰੂਗੀ।
ਕੀ ਫੈਸਲਾ ਕਰੂਗੀ?
ਵੀ ਇਸ ਕਾਨੂੰਨ ਨੂੰ ਕਿਵੇਂ ਬਣਾਇਆ ਜਾਊਗਾ, ਜਾਂ ਮੰਨ ਕੇ ਚੱਲੋ ਵੀ ਬੇਅਦਬੀ ਦੇ ਜਿਹੜੇ ਦੋਸ਼ੀ ਆ ਜਾਂ ਇਹਨਾਂ ਦੇ ਜਿਹੜੇ ਪਿਛਲੇ ਦੋਸ਼ੀ, ਉਹਨਾਂ ਨੂੰ ਕਿਵੇਂ ਸਜ਼ਾਵਾਂ ਦਿੱਤੀਆਂ ਜਾਣਗੀਆਂ। ਇਹਦੇ ਤੇ ਅਸੀਂ ਇੱਕ ਜਿਹੜਾ ਕਾਨੂੰਨ ਬਣਾਵਾਂਗੇ, ਉਹ ਕਮੇਟੀ 6 ਮਹੀਨਿਆਂ ਬਾਅਦ।
ਔਰ ਇੱਕ ਚੈਨਲ ਤੇ ਮੈਂ ਸੁਣਿਆ, ਉਹ ਤਾਂ ਕਹਿੰਦੇ ਪਏ ਸੀ ਕਿ ਹੁਣ ਦਸਤਾਰ ਲਾਹੁਣ ਵਾਲੇ ਦੀ ਅੱਡ ਮਤਲਬ ਧਾਰਾਵਾਂ ਬਣ ਗਈਆਂ ਨੇ, ਜੇ ਕੋਈ ਕੇਸਾਂ ਦੀ ਬੇਅਦਬੀ ਕਰਦਾ ਉਹਦੇ ਤੇ ਅੱਡ ਆ, ਗੁਰੂ ਗ੍ਰੰਥ ਸਾਹਿਬ ਤੇ ਅੱਡ ਕਰਦਾ, ਲੰਮੀ ਸਜ਼ਾ 20 ਸਾਲ ਤੱਕ ਸਜ਼ਾ ਸੁਣਾਈ ਜਾਂਦੀ, ਉਮਰ ਕੈਦ ਤੱਕ ਜਾਊਗੀ ਇਹ।
ਕਿੱਥੇ ਉਹਨਾਂ ਨੇ ਬਜਟ ਬਿੱਲ ਪੇਸ਼ ਕਰਤਾ ਜੀ? ਬਿੱਲ ਤਾਂ ਕੋਈ ਪੇਸ਼ ਨਹੀਂ ਕੀਤਾ ਗਿਆ।
ਸਿਰਫ ਇਹ ਉਹਨਾਂ ਦੀ ਪੇਡ ਪ੍ਰਮੋਸ਼ਨ ਕਰ ਰਹੇ ਆ।
100%। ਤੁਸੀਂ ਇਹ ਦੇਖੋ, ਅਕਾਲੀ ਦਲ ਨੇ ਇੱਕ ਬਿੱਲ ਪੇਸ਼ ਕੀਤਾ ਸੀ, ਇੱਕ ਬਿੱਲ ਪੇਸ਼ ਕਰਤਾ। ਉਹ ਕਹਿੰਦੇ ਸੀ ਵੀ ਆਹ ਜਿਹੜੀ ਹੈਗੀ ਆ 295 ਏ ਦੇ ਵਿੱਚ ਆਹ ਸੋਧ ਕੀਤੀ ਜਾਵੇ। ਜਦੋਂ ਉਹ ਬਿੱਲ ਉੱਥੇ ਚਲਾ ਗਿਆ, ਉਹ ਕਹਿੰਦੇ ਸੀ ਵੀ ਅਸੀਂ ਕਿਸੇ ਇੱਕ ਧਰਮ ਦੀ ਇਹਦੇ 'ਚ ਜਿਹੜੀ ਸੋਧ ਨਹੀਂ ਕਰ ਸਕਦੇ, ਕਿਉਂਕਿ 295 ਜਿਹੜਾ ਹੈ ਉਹ ਉਹਦੇ ਵਿੱਚ ਸਾਰੇ ਧਰਮਾਂ ਨੂੰ ਮੱਦੇਨਜ਼ਰ ਰੱਖਿਆ ਜਾਂਦਾ ਹੈ।
ਜੀ।
ਉਹ ਉਦੋਂ ਬਾਅਦ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਆਈ, ਇਹਨਾਂ ਨੇ ਫਿਰ ਇੱਕ ਨਵਾਂ ਬਿੱਲ ਪੇਸ਼ ਕੀਤਾ।
ਜੀ।
ਇਸ ਬਿੱਲ ਦੇ ਵਿੱਚ ਉਹਨਾਂ ਨੇ ਬਕਾਇਦਾ ਕੁਝ ਇਹੋ ਜਿਹੀਆਂ ਜਿਹੜੀਆਂ ਸੋਧਾਂ ਨੇ ਉਹ ਜਿਹੜੀਆਂ ਕਰਕੇ ਭੇਜ ਦਿੱਤੀਆਂ ਵੀ ਅਸੀਂ ਇਹ ਜਿਹੜੀਆਂ ਸੋਧਾਂ ਨੇ ਸਾਡੀਆਂ 295 ਦੇ ਅਧੀਨ ਜਿਹੜੀਆਂ ਚੱਲਦੀਆਂ ਨੇ, ਦੂਜੇ ਜਿਹੜੇ ਧਰਮ ਉਹਨਾਂ ਨੂੰ ਵਿੱਚ ਦੇਖਦਿਆਂ ਹੋਇਆਂ ਸਾਰਾ ਕੁਝ ਕਰਕੇ ਭੇਜ ਦਿੱਤਾ। ਅੱਜ ਤੱਕ ਤਾਂ ਉਹ ਫਾਈਲ ਵੀ ਜਿਹੜੀ ਹੈ ਉਹ ਰੱਦੀ ਦੇ ਵਿੱਚ ਪਈ ਹੋਈ ਹੈ ਸਾਡੇ ਦੇਸ਼ ਦੇ ਪ੍ਰੈਜ਼ੀਡੈਂਟ ਕੋਲੇ। ਉਹਦਾ ਕੀ ਬਣਿਆ? ਜੇ ਇਹਨਾਂ ਨੇ ਇਜਲਾਸ ਸੱਦਿਆ ਸੀ, ਉਹਦੇ ਤੇ ਡਿਬੇਟ ਕਰਦੇ।
ਅੱਛਾ।
ਉਹਦੇ ਤੇ ਡਿਬੇਟ ਕਰਦੇ ਵੀ ਜਿਹੜਾ ਕੈਪਟਨ ਸਾਹਿਬ ਨੇ ਜਿਹੜਾ ਉਹ ਬਿੱਲ ਪੇਸ਼ ਕੀਤਾ ਸੀ, ਕਾਂਗਰਸ ਸਰਕਾਰ ਨੇ ਜਿਹੜਾ ਪੇਸ਼ ਕਰਕੇ ਭੇਜਿਆ ਸੀ, ਉਹਦੇ 'ਚ ਕੀ ਕਮੀਆਂ ਰਹਿ ਗਈਆਂ ਸੀ। ਅਸਲ 'ਚ ਜਦੋਂ ਆਪਾਂ ਬਿੱਲ ਕੋਈ ਪੇਸ਼ ਕਰਾਉਣਾ, ਜੇ ਉਹਦਾ ਪਹਿਲਾਂ ਹੀ ਇੱਕ ਬਿੱਲ ਪੇਸ਼ ਹੋਇਆ ਗਿਆ, ਉਹ ਸਾਡਾ ਰੱਦੀ ਵਾਲੀ ਟੋਕਰੀ 'ਚ ਕਿਉਂ ਪਿਆ? ਉਹਦੇ ਤੇ ਡਿਬੇਟ ਕਰਦੇ। ਫਿਰ ਜਿਹੜਾ ਹੈਗਾ, ਜਿਹੜਾ ਆਪਣਾ ਮਾਫ ਕਰਨਾ ਮੈਨੂੰ ਥੋੜਾ ਜਿਹਾ, ਮੈਂ ਜੇ ਗਲਤ ਨਾ ਹੋਵਾਂ ਤਾਂ ਜਿਹੜਾ ਸੈਕਸ਼ਨ 14, 19 ਜਾਂ 21 ਹੈ
ਜੀ,
ਉਹਦੇ ਅਧੀਨ ਜਿਹੜਾ ਹੈ ਉਹਦੇ ਵਿੱਚ ਬੜੀਆਂ ਚੀਜ਼ਾਂ ਨੇ ਜਿਹਨੂੰ ਆਪਾਂ ਬਦਲ ਨਹੀਂ ਸਕਦੇ। ਜੇ ਆਪਾਂ 295 ਦੇ ਵਿੱਚ ਵੀ ਸੋਧਾ ਕਰਦੇ ਨੇ, ਉਹ ਚੀਜ਼ ਨੂੰ ਚੈਲੰਜ ਕਰਦਾ, ਕਿਉਂਕਿ ਕਿਤੇ ਨਾ ਕਿਤੇ ਮਨੁੱਖੀ ਅਧਿਕਾਰਾਂ ਦੇ ਵਿੱਚ ਆਪਣਾ ਬੋਲਣ ਦਾ ਜਿਹੜਾ ਕਾਨੂੰਨ ਨੇ ਆਪਾਂ ਨੂੰ ਪਾਵਰ ਦਿੱਤੀ ਹੈ, ਉਹਦੇ ਦੇ ਉੱਤੇ ਕਈ ਕਈ ਚੀਜ਼ਾਂ ਨੂੰ ਆਪਾਂ ਰੋਕ ਨਹੀਂ ਸਕਦੇ। ਜੇ ਆਪਾਂ ਕਹਿ ਦਈਏ ਵੀ ਆਪਾਂ ਫਲਾਨੀ ਚੀਜ਼ ਨੂੰ ਨਹੀਂ ਇਹਨੂੰ ਆਪਾਂ ਬੋਲ ਸਕਦੇ ਜਾਂ ਫਲਾਨੀ ਚੀਜ਼ ਦੇ ਉੱਤੇ ਆਪਾਂ ਨਹੀਂ ਕੋਈ ਕਮੈਂਟ ਕਰ ਸਕਦੇ, ਉਹਦੇ ਉੱਤੇ ਵੀ ਕਾਨੂੰਨ ਬਣੇ ਹੋਏ ਨੇ ਬਕਾਇਦਾ ਇਹਨਾਂ ਦੇ। ਵੇਖੋ, ਇਹਦੇ ਚ ਵਕੀਲ ਨੇ, ਮੈਨੂੰ ਤਾਂ ਬੜਾ ਹਾਸੋਹੀਣੀ ਗੱਲ ਆਉਂਦੀ ਹੈ, ਹਰਪਾਲ ਸਿੰਘ ਚੀਮਾ ਖੁਦ ਵਕੀਲ ਨੇ।
ਜੀ।
ਕੱਲ ਉਹਨਾਂ ਨੇ ਬਹਿਸ ਕੀ ਕੀਤੀ, ਤੁਸੀਂ ਸੁਣਿਆ ਹੋਣਾ, ਉਹਨੇ ਉਸ ਟੌਪਿਕ ਤੇ ਤਾਂ ਗੱਲ ਹੀ ਨਹੀਂ ਕੀਤੀ ਗੁਰੂ ਮਹਾਰਾਜ ਦੀ ਬੇਅਦਬੀ ਵਾਲੇ ਤੇ, ਉਹਨੇ ਤਾਂ ਟਾਰਗੇਟ ਕੀਤਾ।
ਸੁਖਪਾਲ ਸਿੰਘ ਖਹਿਰਾ ਦੀ ਵੀ ਟਿੱਪਣੀ ਹੋਈ ਹੈ।
ਬਿਲਕੁਲ, ਉਹਨੇ ਇਹ ਸਰਕਾਰ ਦੇ ਵਿੱਚ ਤੁਸੀਂ ਗੱਲ ਮੇਰੀ ਜਗਮੀਤ ਜੀ ਮੰਨਿਓ, ਇਹਦੇ ਚ ਆਪਦੀ ਸਿਆਸੀ ਕਿੜ ਕੱਢਣ ਵਾਸਤੇ ਜਿਹੜੇ ਆ ਉਹ ਬੁਲਾਈ ਜਾਂਦੇ।
ਠੀਕ ਹੈ, ਤੁਹਾਡਾ ਕਹਿਣ ਦਾ ਮਤਲਬ ਠੀਕ ਹੈ ਕਿ ਕਿੜ ਕੱਢੀ ਜਾ ਰਹੀ ਹੈ। ਸਿਆਸਤ ਦੇ ਤੌਰ ਤੇ ਇੱਕ ਇਜਲਾਸ ਸੱਦ ਲਿਆ, ਉਹਦੇ ਵਿੱਚ ਕਿਹੜੇ ਕਿਹੜੇ ਬੰਦੇ ਦੇ ਉਹਨਾਂ ਤੇ ਕਿੜ ਕੱਢ ਲਈ।
ਬਿਲਕੁਲ।
ਹੁਣ ਇਸ ਦੀ ਅਗਲੀ ਟਿੱਪਣੀ ਇਹ ਹੈ ਕਿ 20 ਤੋਂ 25 ਜਿਹੜੇ ਦੂਜੇ ਐਮਐਲਏ ਆ, ਉਹ ਫਿਰ ਕਿਉਂ ਚੁੱਪ ਸੀ ਕੱਲ?
ਉਹ ਬਾਈ ਜੀ ਉਹਦੇ ਚ 90% ਕਾਣੇ ਹੈ, ਕਾਣੇ ਹੈ, ਕਰਪਸ਼ਨ ਕੀਤੀ ਹੋਈ ਹੈ, ਕਰੋੜਾਂ ਰੁਪਈਆ ਖਾਧਾ ਹੋਇਆ ਹੈ। ਮੁੱਖ ਮੰਤਰੀ ਤਾਂ ਹੀ ਤਾਂ ਕਹਿੰਦਾ ਹੁੰਦਾ, ਉਹ ਫਲਾਨਿਆਂ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਉਹ ਮੇਰੇ ਤੇ ਮੈਂ ਤੇਰੀ ਫਾਈਲ ਖੋਲ ਦੂੰਗਾ, ਉਹ ਇਹਨੂੰ ਮੈਂ ਰਗੜ ਦੂੰਗਾ। ਜੇ ਕਿਸੇ 'ਚ ਦਮ ਹੁੰਦਾ ਉਹ ਖੜਾ ਹੋ ਕੇ ਉਹਦੇ ਤੇ ਮਾਨਹਾਨੀ ਦਾ ਕੇਸ ਠੋਕਦਾ ਬਾਹਰ ਆ ਕੇ ਕਿ ਤੂੰ ਮੈਨੂੰ ਵਿਧਾਨ ਸਭਾ ਦੇ ਵਿੱਚ, ਪਵਿੱਤਰ ਜਿਹੜਾ ਸਾਡਾ ਸਦਨ ਹੈ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾਣੀ ਹੈ, ਤੂੰ ਉੱਥੇ ਸਾਨੂੰ ਬਲੈਕਮੇਲ ਕਰਦਾ, ਸਾਨੂੰ ਧਮਕਾਉਣਾ ਹੈ, ਦੱਸ ਅਸੀਂ ਕੀ ਖਾਧਾ ਸੀ, ਕੀ ਚੋਰ ਆ? ਕਰ ਨੂੰ ਸਭ ਕੁਝ ਕਰ ਸਕਦੇ।
ਤੁਹਾਨੂੰ ਲੱਗਦਾ ਵੀ ਇਹ ਕੁਝ ਉਹਨਾਂ 'ਚ ਨਹੀਂ ਹੈ, ਅਣਖ ਗੈਰਤ ਹੈ ਨਹੀਂ, ਉਹ ਚੋਰ ਨੇ ਤਾਂ ਕਰਕੇ ਨਹੀਂ ਬੋਲਦੇ?
100% ਭਾਈ, ਮੈਂ ਅਕਾਲੀ ਦਲ ਵਾਰਸ ਜਥੇਬੰਦੀ ਦੇ ਨਾਲ ਸੰਬੰਧ ਰੱਖਦਾ ਹਾਂ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਹੋਰ ਕੀ ਹੋਇਆ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਨੌਜਵਾਨੀ ਨੂੰ ਨਸ਼ਾ ਛੁਡਾਇਆ, ਪੰਥ ਦੇ ਨਾਲ ਜੋੜਿਆ, ਅਨੰਦਪੁਰ ਦੇ ਨਾਲ ਜੋੜਿਆ, ਸਾਡੀ ਸੁੱਤੀ ਹੋਈ ਕੌਮ ਨੂੰ ਜਗਾਉਣ ਦਾ ਕੰਮ ਕੀਤਾ, ਯੂਥ ਉਹਦੇ ਨਾਲ ਚੱਲਣ ਲੱਗੇ। ਇਸ ਗੱਲ ਤੋਂ ਡਰ ਗਏ। ਡਰਦੇ ਹੋਇਆਂ ਨੇ ਇੱਕ ਝੂਠੇ ਮੁਕੱਦਮੇ ਜਿਹੜੇ ਕਰ ਕਰਾ ਕੇ ਉਹਦੇ ਤੇ ਕੀਤੇ। ਹੁਣ ਐਨਐਸਏ ਤੀਜੀ ਜਿਹੜੀ ਵਧਾਈ ਹੈ, ਉਹ ਕਿਸ ਗੱਲ ਪਿੱਛੇ ਵਧਾਈ ਹੈ ਵੀ ਫਲਾਨਾ ਬੰਦੇ ਨੇ ਲਿਖ ਕੇ ਦਿੱਤਾ ਜੀ ਵੀ ਮੈਨੂੰ ਇਹਨਾਂ ਤੋਂ ਖਤਰਾ ਹੈ, ਆਹ ਬੰਦਾ ਮੈਨੂੰ ਕਹਿੰਦਾ ਜੀ ਮੈਨੂੰ ਇਹ ਤੋਂ ਖਤਰਾ। ਉਹਦੇ ਵਿੱਚ ਕੁਝ ਬੰਦਿਆਂ ਨੇ ਤਾਂ ਸਪਸ਼ਟ ਕਰਤਾ ਸੀ, ਲਿਖ ਕੇ ਨਹੀਂ ਭੇਜਿਆ। ਇੱਕ ਜਿਹੜੀ ਲਿਸਟ ਆਈ ਸੀ ਜਿਹਦੇ 'ਚ ਬਕਾਇਦਾ ਉਹਨਾਂ ਨੇ ਮੈਂਸ਼ਨ ਕੀਤਾ ਵੀ ਆਹ ਬੰਦਿਆਂ ਨੇ, ਬਿਲਕੁਲ, ਉਹ ਉਹਨਾਂ ਨੇ ਆ ਕੇ ਮੀਡੀਆ ਦੇ ਸਾਹਮਣੇ ਹੋ ਗਿਆ ਕਿ ਵੀ ਇਹ ਤਾਂ ਇਹ ਗੱਲ ਨਹੀਂ ਕੀਤੀ।
ਕੁਛ ਨਾਮ ਸੀਗੇ ਉਹਦੇ 'ਚ।
ਕਹਿਣ ਦਾ ਮਤਲਬ ਹੈ ਇੱਕ ਪਾਸੇ ਤਾਂ ਉਹ ਨੌਜਵਾਨ ਜਿਹੜਾ ਇਹਨਾਂ ਮੂਹਰੇ ਨਹੀਂ ਝੁਕਦਾ ਤੇ ਉਹ ਅੱਜ ਵੀ ਨਹੀਂ ਝੁਕਿਆ, ਕੱਲ ਵੀ ਨਹੀਂ ਝੁਕਦਾ। ਇੱਕ ਪਾਸੇ ਚੋਰ ਲੀਡਰ ਜਿਹੜੇ ਕਾਣੇ ਨੇ ਭਗਵੰਤ ਮਾਨ ਦੇ, ਜਿਹੜੇ ਉਦੋਂ ਡਰਦੇ ਨੇ, ਉਹ ਤਾਂ ਹੀ ਖੜਾ ਹੋ ਕੇ ਕਹਿ ਦਿੰਦਾ, ਫਲਾਨਿਆ ਮੈਂ ਤੇਰੀ ਫਲਾਨੀ ਫਾਈਲ ਖੋਲ ਦੂੰਗਾ।
ਹੂੰ
ਤੁਹਾਨੂੰ ਨਹੀਂ ਕਹਿ ਦਿੰਦਾ ਕੋਈ ਵੀ ਜਗਮੀਤ ਸਿੰਘ ਮੈਂ ਤੇਰੀ ਫਾਈਲ ਖੋਲ ਦੂੰਗਾ। ਤੁਸੀਂ ਤਾਂ ਹਰ ਰੋਜ਼ ਤਿੱਖੇ ਤੋਂ ਤਿੱਖੇ ਸਵਾਲ ਪੁੱਛਦੇ ਹੋ ਲੀਡਰਾਂ ਨੂੰ।
ਹੂੰ
ਜਦੋਂ ਤੁਸੀਂ ਚੋਰ ਨਹੀਂ ਹੋ ਬਾਈ ਜੀ, ਜਦੋਂ ਤੁਸੀਂ ਕਿਸੇ ਦਾ ਕੁਝ ਖਾਧਾ ਨਹੀਂ, ਕੁਝ ਮਾੜਾ ਨਹੀਂ ਕੀਤਾ, ਤੁਸੀਂ ਕਹੋਗੇ ਚਲੋ ਕਰ ਜਿਹੜਾ ਕੁਝ ਕਰਦਾ ਵੇਖਾਂਗੇ। ਭਾਈ ਦਾ ਨੂੰ ਇੱਕੋ ਜਿਹੇ ਹੁੰਦੇ ਆ ਬਾਈ ਜੀ, ਕਿਸੇ ਦਿਨ ਚੋਰ ਦੀ, ਕਿਸੇ ਦਿਨ ਸਾਧ ਦੀ ਆ ਜਾਂਦੀ ਹੈ।
ਹੂੰ ਹੂੰ
ਸੋ ਜਿਹੜਾ ਮੈਨੂੰ ਜਗਮੀਤ ਜੀ ਇੰਨਾ ਕੁ ਨਮੋਸ਼ੀ ਮਹਿਸੂਸ ਹੋਈ ਇਸ ਗੱਲ ਉੱਤੇ, ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਤੁਸੀਂ ਘੱਟੋ ਘੱਟ ਇਹਨਾਂ ਨੂੰ ਨਾ ਜਦੋਂ ਪਿੰਡਾਂ ਚ ਆਉਂਦੇ ਇਹਨਾਂ ਨੂੰ ਪੁੱਛਿਆ ਕਰੋ ਵੀ ਤੁਸੀਂ ਸਾਡਾ ਲੱਖਾਂ ਕਰੋੜਾਂ ਰੁਪਏ ਦਾ ਜਿਹੜਾ ਸਾਡਾ ਪੈਸਾ ਵਰਤ ਕੇ ਤੁਸੀਂ ਸੈਸ਼ਨ ਸੱਦਦੇ ਹੋ, ਉੱਥੇ ਤੁਸੀਂ ਕੱਢਿਆ ਕੀ? ਨਸ਼ਿਆਂ ਦੇ ਉੱਤੇ ਕੀ ਹੋ ਗਿਆ ਬਾਈ ਜੀ? ਨਸ਼ੇ ਖਤਮ ਹੋ ਗਏ? ਅੱਜ ਵੀ ਸੈਂਕੜੇ ਨੌਜਵਾਨ, ਹਰ ਰੋਜ਼ ਖਬਰਾਂ ਆਉਂਦੀਆਂ, ਤੁਸੀਂ ਵੀ ਖਬਰਾਂ ਚਲਾਉਂਦੇ ਆ, ਅਲੱਗ-ਅਲੱਗ ਪੱਤਰਕਾਰ ਖਬਰਾਂ ਚਲਾਉਂਦੇ ਆ, ਨੌਜਵਾਨਾਂ ਦੀਆਂ ਜਿਹੜੀਆਂ ਨਸਾਂ ਦੇ ਵਿੱਚ ਸੂਈਆਂ ਮਿਲਦੀਆਂ, ਮਰੇ ਪਏ ਹੁੰਦੇ।
ਉਹ ਤਾਂ ਕਹਿੰਦੇ ਕਿ ਵਿਕਰਮਜੀਤ ਸਿੰਘ ਮਜੀਠੀਆ ਨੂੰ ਭਗਵੰਤ ਮਾਨ ਖੁਦ ਬੋਲੇ, ਮੁੱਖ ਮੰਤਰੀ ਪੰਜਾਬ ਦੇ, ਉਹ ਕਹਿੰਦੇ ਕਿ ਵਿਕਰਮਜੀਤ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਭੇਜਿਆ ਤੇ ਉਹਦੀ ਘਰ ਦੀ ਜਿਹੜੀ ਉਹ ਕਹਿੰਦੀ ਹੁੰਦੀ 540 ਕਰੋੜ ਰੀਸ ਲਾ ਕੇ ਇਹ ਗੱਲ ਕੀਤੀ, ਉਹ ਕਹਿੰਦੇ ਅੱਜ ਫਿਰ ਆਏ ਨਹੀਂ, ਅੱਜ ਨਸ਼ੇ ਤੇ ਇਜਲਾਸ ਚੱਲ ਰਿਹਾ ਸੀਗਾ, ਉਹ ਬੋਲੇ ਨਹੀਂ ਆਂਦੇ ਆ ਕੇ।
ਨਹੀਂ ਨਹੀਂ ਬਾਈ ਜੀ, ਮੈਂ ਉਹ ਦੇਖੋ ਉਹ
ਉਹ ਤਾਂ ਕਹਿੰਦੇ ਕਿ ਅਸੀਂ ਸਹੀ ਕੰਮ ਕਰ ਰਹੇ ਹਾਂ ਇਸ ਚੀਜ਼ ਨੂੰ ਲੈ ਕੇ।
ਨਹੀਂ, ਦੇਖੋ ਮੈਂ ਇਹ ਗੱਲ ਨਹੀਂ ਮੈਂ ਕਹਿੰਦਾ ਵੀ ਗਲਤ ਹੈ ਜਾਂ ਸਹੀ ਕੀਤਾ ਜਾਂ ਕੀ ਨਹੀਂ ਕੀਤਾ। ਮੈਂ ਇਹ ਕਹਿੰਦਾ ਵੀ ਨਸ਼ਾ ਖਤਮ ਹੋ ਗਿਆ ਕਿ ਨਹੀਂ ਹੋਇਆ? ਬਿਕਰਮ ਮਜੀਠੀਆ ਨੂੰ ਤਾਂ ਚੰਨੀ ਨੇ ਵੀ ਫੜ ਕੇ ਅੰਦਰ ਦਿੱਤਾ ਸੀ, ਤੇ ਉਹੀ ਚੰਨੀ ਕਹਿੰਦਾ ਸੀ ਇਹਦੇ ਨਾਲ ਧੱਕਾ ਹੋ ਗਿਆ, ਤੇ ਫਿਰ ਜਦੋਂ ਲੋਕਾਂ ਨੇ ਟਰੋਲ ਕੀਤਾ ਫਿਰ ਕਹਿੰਦਾ ਨਹੀਂ ਨਹੀਂ, ਮੈਨੂੰ ਤਾਂ ਲੱਗਿਆ ਕਿਤੇ ਪ੍ਰਗਟ ਸਿੰਘ ਦੇ ਪਰਚਾ ਹੋ ਗਿਆ।
ਹੂੰ
ਵਿਕਰਮ ਜੀ, ਵੇਖੋ ਪਤਾ ਕੀ ਹੈ, ਇਹ ਇੱਕ ਵੈਂਡੇਟਾ ਪੋਲਿਟਿਕਸ ਹੈ। ਇਹ ਇਹਨਾਂ ਨੇ ਖੇਡੀ ਪਹਿਲਾਂ ਤੋਂ ਖੇਡਦੇ ਆ ਰਹੇ ਆ, ਹੁਣ ਵੀ ਖੇਡੀ ਤੇ ਅੱਗੇ ਵੀ ਖੇਡਣਗੇ।
ਹੂੰ
ਇਹਦਾ ਕੋਈ ਸਿਰ ਪੈਰ ਨਹੀਂ ਗਾ।
ਪਰ ਇਹਦਾ ਹੱਲ ਕੀ ਹੈ? ਜੇ ਹੁਣ ਵਿਧਾਨ ਸਭਾ ਦੇ ਵਿੱਚ 117 ਬੈਠੇ ਆ, 117 ਹੀ ਤੁਸੀਂ ਕਹਿ ਰਹੇ ਹੋ ਕਿ ਕੋਈ ਇਹਨਾਂ ਦਾ ਕਾਣਾ ਤੇ ਕੋਈ ਖੁਦ ਇੱਕ ਪਾਰਟੀ ਨਾਲ ਸੰਮਤ।
ਇਹਦਾ ਹੱਲ ਇਹ ਹੈ, ਜੇ ਤੁਸੀਂ ਉਸ ਕੁਰਸੀ ਤੇ ਜਿੱਥੇ ਤੁਸੀਂ ਇੱਕ ਚੁਟਕਲੇ ਸੁਣਾਉਣ ਵਾਲੇ ਨੂੰ ਬਹਾਇਆ, ਜਿੱਥੇ ਇੱਕ ਵਿਕਾਊ ਰਾਜੇ ਨੂੰ ਬਹਾਇਆ ਜਿਹਨੇ ਸਾਡੀ ਕੌਮ ਦੇ ਨਾਲ ਹਮੇਸ਼ਾ ਗੱਦਾਰੀ ਕੀਤੀ, ਜਾਂ ਉੱਥੇ ਇੱਕ ਵਪਾਰੀ ਨੂੰ ਬਹਾਇਆ ਸੀ, ਉਹਦੀ ਥਾਂ ਤੇ ਕਿਸੇ ਪੰਥਕ ਬੰਦੇ ਨੂੰ ਬਹਾ ਦਿਓ ਜਿਹੜਾ ਗੁਰੂ ਮਹਾਰਾਜ ਦੇ ਨੂੰ ਹਾਜ਼ਰ ਨਾਜ਼ਰ ਹੋਵੇ।
ਹੂੰ ਹੂੰ ਉਹ ਤਾਂ ਕੁਲਤਾਰ ਸੰਧਵਾਂ ਵੀ ਸੀ ਜਿਹੜੇ ਕਹਿ ਕੇ ਗਏ ਸੀ ਕਿ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾ ਜਾਂ ਸਿਆਸਤ ਛੱਡ ਦੂੰ ਜਾਂ ਇਨਸਾਫ ਦਵਾ ਦੂੰਗਾ।
ਉਹ ਤੁਸੀਂ ਕੁਲਤਾਰ ਸੰਧਵਾਂ ਜੀ ਨੂੰ ਪੁੱਛਿਓ, ਸਾਡੇ ਵਾਲੇ
ਤਾਂ ਕਹਿੰਦੇ ਕਿ ਅਸੀਂ ਦਵਾ ਦਿੱਤਾ, ਉਹ ਤਾਂ ਕਹਿੰਦੇ ਕੱਲ ਇਜਲਾਸ ਵੀ ਅਸੀਂ ਸੱਦਿਆ।
ਬਿਲਕੁਲ, ਸਾਡੇ ਨੌਜਵਾਨ, ਸਾਡਾ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਸੀ ਵੀ ਮੈਂ ਇਹਨਾਂ ਮੂਹਰੇ ਝੁਕਦਾ ਨਹੀਂ, ਉਹ ਅੱਜ ਵੀ ਨਹੀਂ ਝੁਕਿਆ। ਜੇ ਉਹਦੀ ਥਾਂ ਤੇ ਕੁਲਤਾਰ ਸੰਧਵਾਂ ਹੁੰਦਾ ਕਿੱਦੇ ਦਾ ਬੀਜੇਪੀ ਤੇ ਜਾਂ ਦੂਜਾ ਤੋਂ ਹੱਥ ਪੈਰ ਫੜ ਕੇ ਤੇ ਕਹਿ ਦਿੰਦਾ ਬਾਈ ਜੀ ਮੈਨੂੰ ਤਾਂ ਛੱਡੋ, ਉੱਥੇ ਕੋਈ ਹੋਰ ਲੀਡਰ ਹੁੰਦਾ ਤੇ ਕਹਿ ਦਿੰਦਾ ਬਾਈ ਜੀ ਸੈਟਿੰਗਾਂ ਕਰ ਲੈਂਦਾ ਜੀ ਮੈਂ ਜਿਵੇਂ ਤੁਸੀਂ ਕਹੋਗੇ ਮੈਂ ਕਰੂੰਗਾ। ਸਾਡੇ ਵਾਲੇ ਤਾਂ ਸਾਡੇ ਵਾਲੇ ਨਹੀਂ ਮੰਨੀ, ਤੀਜੀ ਵਾਰੀ ਵਧਾ ਦਿੱਤੀ, ਉਹ ਕਹਿੰਦਾ ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ ਕਿਰਪਾ ਕਰੂ, ਕੌਮ ਮੇਰੀ ਬੈਠੀ ਹੈ, ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਆ, ਇਹਦਾ ਹਿਸਾਬ ਲੈਣਗੇ। ਜਿਹੜੀ ਤੁਸੀਂ ਗੱਲ ਕੀਤੀ ਕੁਲਤਾਰ ਸਿੰਘ ਸੰਧਵਾਂ ਦੀ, ਜਗਮੀਤ ਜੀ ਤੁਸੀਂ 100% ਸੱਚੀ ਗੱਲ ਕੀਤੀ ਹੈ। ਮੈਨੂੰ ਇਹ ਵੇਖੋ, ਮੈਂ ਪੂਰੀ ਸਿੱਖੀ ਸਰੂਪ ਚ ਨਹੀਂ ਗਾ, ਤੁਸੀਂ ਪੂਰੇ ਸਿੱਖੀ ਸਰੂਪ ਚ ਹੋ, ਪਰ ਮੈਂ ਗੁਰੂ ਮਹਾਰਾਜ ਤੋਂ ਡਰ ਕੇ ਇਹ ਗੱਲ ਕਹਿ ਰਿਹਾ
ਹੂੰ
ਕਿ ਕੁਲਤਾਰ ਸਿੰਘ ਸੰਧਵਾਂ ਨੇ ਜਿਹੜੇ ਕੱਲ ਲਾਸਟ ਦੇ ਵਿੱਚ ਜਿਹੜੇ ਸ਼ਬਦ ਬੋਲੇ ਆ, ਉਹਨਾਂ ਨੂੰ ਉਹ ਨਹੀਂ ਬੋਲਣੇ ਚਾਹੀਦੇ ਸੀ ਐਜ਼ ਅ ਸਿੱਖ ਹੋਣ ਦੇ ਨਾਤੇ। ਉਹ ਕਹਿੰਦੇ ਵੀ ਮੈਂ ਤਾਂ ਆਪਦੇ ਫਰਜ਼ਾਂ ਦੀ ਪੂਰਤੀ ਕਰਤੀ, ਵੀ ਜਿਹੜਾ ਮੈਂ ਬਹਿਬਲ ਤੇ ਬਰਗਾੜੀ ਜਾ ਕੇ ਕਿਹਾ ਸੀ ਵੀ ਮੈਂ ਜੇ ਇਨਸਾਫ ਨਾ ਹੋਇਆ ਮੈਂ ਅਸਤੀਫਾ ਦਊਂਗਾ, ਮੈਂ ਤਾਂ ਇਨਸਾਫ ਦਵਾਤਾ, ਮੈਂ ਤਾਂ ਇਜਲਾਸ ਸੱਦ ਲਿਆ। ਮੈਨੂੰ ਇਹ ਦੱਸੋ ਕੀ ਇਨਸਾਫ ਦਵਾਤਾ? ਤੁਸੀਂ ਤਾਂ ਇੱਕ ਪੰਜਾਬ ਦੀਆਂ ਲੋਕਾਂ ਦੇ ਸੈਂਟੀਮੈਂਟਸ ਦੇ ਨਾਲ ਖੇਡ ਰਹੇ ਹੋ। ਤੁਸੀਂ ਤਾਂ ਇੱਕ ਗੁਰੂ ਮਹਾਰਾਜ ਦੀ ਬੇਅਦਬੀ ਨੂੰ ਮਜ਼ਾਕ ਬਣਾ ਲਿਆ, ਇੱਕ ਤਵਾ ਬਣਾ ਲਿਆ, ਉਹਦੇ ਤੇ ਰੋਟੀਆਂ ਸੇਕਦੇ ਹੋ। ਪਹਿਲਾਂ ਕਾਂਗਰਸ ਨੇ ਰੋਟੀਆਂ ਸੇਕ ਕੇ ਸਰਕਾਰ ਬਣਾਈ, ਫਿਰ ਹੁਣ ਤੁਸੀਂ ਇੱਕ ਹਫ਼ਤੇ ਦਾ ਕਹਿ ਕੇ ਕਿੱਥੇ ਤੁਹਾਡਾ ਕੰਵਰ ਵਿਜੇ ਪ੍ਰਤਾਪ ਸਿੰਘ? ਜੇ ਉਹਨਾਂ ਨੇ ਇਹ ਕਹਿਤਾ ਵੀ ਗਨੀਵ ਕੌਰ ਕਿਉਂ ਨਹੀਂ ਆਈ, ਤੇ ਭਗਵੰਤ ਮਾਨ ਇਹ ਵੀ ਕਹਿ ਸਕਦਾ ਸੀ ਵੀ ਸਾਡਾ ਕੰਵਰ ਵਿਜੇ ਪ੍ਰਤਾਪ ਕਿੱਥੇ, ਉਹਨੂੰ ਸੱਦੋ, ਮੈਂ ਉਹਦੇ ਨਾਲ ਵੀ ਬਹਿਸ ਕਰਨੀ ਹੈ। ਗੱਲ ਤਾਂ ਉਹ ਵੀ ਹੋ ਸਕਦੀ ਸੀ ਨਾ ਬਾਈ ਜੀ। ਇੱਥੇ ਜਿਹੜਾ ਸੱਚ ਬੋਲੂਗਾ ਉਹ ਉਹਨਾਂ ਨੂੰ ਪਤਾ ਵੀ ਇੱਥੇ ਕੁਝ ਨਹੀਂ ਨਿਕਲਣਾ।
ਉਹ ਕਿਉਂ ਨਹੀਂ ਆਏ?
ਇਹ ਪਤਾ ਕੀ ਹੈ, ਇਹਨਾਂ ਨੇ ਨਾ ਇੱਕ ਸਿਸਟਮ ਬੜਾ ਚਲਾਇਆ ਹੋਇਆ ਹੈਗਾ। ਇਹ ਮੀਡੀਆ ਦੇ, ਇਹ ਸੋਸ਼ਲ ਮੀਡੀਆ ਤੇ ਨਿਕਲੀ ਹੋਈ ਪਾਰਟੀ ਹੈ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ। ਇੱਕ ਹਾਈਪ ਕ੍ਰੀਏਟ ਕੀਤੀ ਵੀ ਇਨਕਲਾਬ ਲੈ ਆਉਣਾ, ਅਸੀਂ ਐਂ ਕਰ ਦੇਣਾ, ਅਸੀਂ ਆਹ ਕਰ ਦਾਂਗੇ, ਠੀਕ ਹੈ, ਵੱਡੀਆਂ ਵੱਡੀਆਂ ਗੱਲਾਂ, ਸਿਕਿਉਰਟੀਆਂ। ਇਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਹੁੰਦੇ ਸੀਗੇ ਜਗਮੀਤ ਜੀ ਕਿ ਤੁਸੀਂ ਮੁਰਗੀ ਖਾਨਾ ਖੋਲ ਲਓ ਜੇ ਤੁਹਾਨੂੰ ਇੰਨਾ ਡਰ ਲੱਗਦਾ, ਸਿਕਿਉਰਟੀਆਂ ਲੈ ਕੇ ਤੁਰੇ ਫਿਰਦੇ ਹੋ। ਇਹ ਕਹਿੰਦੇ ਹੁੰਦੇ ਸੀਗੇ ਹਰਸਿਮਰਤ ਨੂੰ, ਬੀਬੀ ਹਰਸਿਮਰਤ ਕੌਰ ਬਾਦਲ ਨੂੰ ਕਹਿੰਦੇ ਸੀਗੇ, ਕਦੇ ਕਿਸ ਕੈਪਟਨ ਨੂੰ ਕਹਿੰਦੇ ਸੀ, ਕਦੇ ਰਾਜਿੰਦਰ ਨੂੰ ਕਹਿੰਦੇ ਸੀ, ਕਦੇ ਬਾਦਲ ਨੂੰ ਕਹਿੰਦੇ ਸੀਗੇ, ਕਦੇ ਕਿਸੇ ਹੋਰ ਨੂੰ ਕਹਿੰਦੇ ਸੀਗੇ ਵੀ ਇਹ ਸਿਕਿਉਰਟੀਆਂ ਲੈ ਕੇ ਫਿਰਦੇ। ਅੱਜ ਉਹ ਤਾਂ ਕੇਂਦਰ ਦੀ ਮੰਤਰੀ ਸੀ, ਸੁਖਬੀਰ ਦਾ ਸਾਲਾ ਬਿਕਰਮ ਮਜੀਠੀਆ ਵੀ ਮੰਤਰੀ ਸੀ, ਉਹਨਾਂ ਦਾ ਜੀਜਾ ਵੀ ਅਗਾਂਹ ਮੰਤਰੀ ਸੀ। ਉਹ ਤਾਂ ਆਪਣੇ ਪਰਿਵਾਰ ਕੋਲੇ ਬਾਈ ਜੀ ਅੱਜ ਸੈਂਕੜਿਆਂ ਦੇ ਕਾਫਲਿਆਂ ਦੇ ਨਾਲ ਗੱਡੀਆਂ ਨਿਕਲਦੀਆਂ, ਫਿਰ ਉਹਨਾਂ ਨੂੰ ਕਿਉਂ ਦਿੱਤੀਆਂ? ਹਰੇਕ ਚੀਜ਼ ਤੇ ਯੂ ਟਰਨ, ਹਰੇਕ ਮੁੱਦੇ ਤੇ ਯੂ ਟਰਨ। ਅੱਜ ਰੇਤੇ ਦੇ ਵਿੱਚ 2000 ਕਰੋੜ ਆ ਗਿਆ, ਇਹ ਵੀ ਖੜ ਕੇ ਕਹਿ ਦਿੰਦੇ ਵੀ ਅਸੀਂ ਮਾਈਨਿੰਗ ਤੇ ਵੀ ਸੱਦਣਾ। ਬਿਕਰਮਜੀਤ ਸਿੰਘ ਮਜੀਠੀਆ ਹੋਣਾਂ ਤੇ ਜਾਂ ਦੂਜੇ ਅਕਾਲੀ ਲੀਡਰਾਂ ਦੇ ਉੱਤੇ ਚਿੱਟੇ ਦਾ ਦੋਸ਼ ਲਾਉਂਦੇ ਆ। ਜਿੱਥੋਂ ਸਭ ਤੋਂ ਵੱਧ ਕਮਾਈ ਕੀਤੀ, ਮਾਈਨਿੰਗ ਦੇ ਵਿੱਚੋਂ ਕੀਤੀ, ਦੂਜੀਆਂ ਚੀਜ਼ਾਂ 'ਚ ਕੀਤੀ, ਉਹਦਾ ਤਾਂ ਨਾਂ ਨਹੀਂ ਲੈਂਦੇ ਬਾਈ ਜੀ। ਉਹਦਾ ਨਾਂ ਤਾਂ ਲੈਂਦੇ ਨਹੀਂਗੇ ਕਿ ਕਿਵੇਂ ਐਕਸਾਈਜ਼ ਦੇ ਵਿੱਚੋਂ ਪੈਸੇ ਕਮਾਏ ਇਹਨਾਂ ਨੇ, ਕਿਵੇਂ ਖਾਧੇ ਸੀ ਦਿੱਲੀ ਦੇ ਵਿੱਚੋਂ, ਉਵੇਂ ਉਹਨਾਂ ਨੇ ਖਾਧੇ ਸੀ ਪੰਜਾਬ ਦੇ ਵਿੱਚ। ਉਹ ਚੀਜ਼ਾਂ ਦੇ ਉੱਤੇ ਤੁਸੀਂ ਕਿਉਂ ਨਹੀਂ ਜ਼ਿਕਰ ਕਰਦੇ?
ਇਹ ਤਾਂ ਐ ਹੈ ਨਾ, ਜਿਹਦੇ ਕੋਲ ਸਰਕਾਰ ਦੀ ਪਾਵਰ ਆ ਗਈ, ਜਿਹੜੇ ਬੰਦੇ ਕੋਲੇ, ਉਹ ਘੱਟ ਕੋਈ ਵੀ ਨਹੀਂ ਕਰਦਾ। ਕੋਈ ਅੱਜ ਵੀ 5 ਕਿੱਲਿਆਂ ਦੀ ਕੋਠੀ ਪਾਈ ਜਾਂਦਾ, ਕੋਈ 10 ਕਿੱਲਿਆਂ ਦੀ ਪਾਈ ਜਾਂਦਾ, ਕੋਈ ਮਹਿਲ ਬਣਾਈ ਜਾਂਦਾ। ਘੱਟ ਅੱਜ ਵੀ ਨਹੀਂ, ਘੱਟ ਪਹਿਲਾਂ ਵੀ ਨਹੀਂ। ਪਾਵਰ ਆਈ ਦੀ ਗੱਲ ਹੈ, ਜਿੱਦਣ ਪਾਵਰ ਜਿਹਦੇ ਹੱਥ 'ਚ, ਉਹੀ ਆਪਣੀਆਂ ਮਨਮਰਜ਼ੀਆਂ ਕਰਦਾ।
ਮੈਂ ਬਸ ਮੈਂ ਇੱਥੇ ਆ ਕੇ ਗੱਲ ਮੈਂ ਤੁਹਾਡੇ ਨਾਲ ਕਰਦਾ। ਤੁਸੀਂ ਕਹੋਗੇ ਫਿਰ ਇਹ ਭਾਈ ਸਾਹਿਬ ਦੇ ਉੱਤੇ ਲੈ ਆਉਂਦਾ। ਮੈਂ ਐਗਜ਼ਾਮਪਲ ਦੇਣੀ ਚਾਹੁੰਦਾ ਤੁਹਾਨੂੰ। ਦੁਬਈ ਤੁਸੀਂ ਮੇਬੀ ਸ਼ਾਇਦ ਵਿਜ਼ਿਟ ਨਾ ਕੀਤਾ ਹੋਵੇ। ਦੁਬਈ ਇੱਕ ਜੰਨਤ ਵਰਗਾ ਦੇਸ਼ ਹੈ।
ਜਿੱਥੇ ਇੱਕ ਬੰਦੇ ਦਾ ਕਾਰੋਬਾਰ ਸੈੱਟ ਹੋਵੇ, ਉਹ ਬੰਦਾ ਉੱਥੋਂ ਕਾਰੋਬਾਰ ਛੱਡ ਕੇ ਆ ਕੇ ਪੰਜਾਬ ਤੇ ਪੰਜਾਬੀਅਤ ਤੇ ਇਹਨਾਂ ਹਕੂਮਤਾਂ ਦੇ ਨਾਲ ਮੱਥਾ ਲਾਵੇ, ਉਦੋਂ ਬਾਅਦ ਉਹ ਬੰਦਾ ਐਮਪੀ ਬਣ ਜੇ, ਜੇਲ੍ਹ 'ਚ ਬੈਠਾ, ਤੇ ਜੇ ਉਹਦੇ ਐਮਪੀਸ਼ਿਪ ਦੇ ਉੱਤੇ ਜੇ ਪਰਿਵਾਰ ਨੇ ਹੀ, ਪਰਿਵਾਰ ਵੀ ਤਾਂ ਉਹਦੇ ਤੇ ਨਜ਼ਾਰੇ ਲੈ ਸਕਦਾ ਬਾਈ ਜੀ। ਅੱਜ ਤੁਸੀਂ ਬਾਪੂ ਤਰਸੇਮ ਸਿੰਘ ਹੋਣਾਂ ਨੂੰ ਜਾ ਕੇ ਵੇਖ ਲਓ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੂੰ ਜਾ ਕੇ ਦੇਖ ਲਓ, ਉਹ ਅੱਜ ਵੀ ਗੁਰੂ ਘਰ ਦੇ ਵਿੱਚ ਥੱਲੇ ਬੈਠ ਕੇ ਲੰਗਰ ਛਕਦੇ ਨੇ। ਕਦੇ ਉਹ ਵੇਖਿਆ ਤੁਸੀਂ ਫਲਾਣੇ ਹੋਟਲਾਂ ਦੇ ਵਿੱਚ ਗਏ ਆ ਜਾਂ ਅੱਜ ਫਲਾਣੇ ਥਾਂ ਤੇ ਫਾਈਵ ਸਟਾਰਾਂ ਦੇ ਵਿੱਚ ਮੀਟਿੰਗਾਂ ਕਰਦੇ ਨੇ? ਪਾਵਰ ਤਾਂ ਉਹਨਾਂ ਕੋਲ ਵੀ ਹੈ, ਉਹ ਵੀ ਮੈਂਬਰ ਆਫ ਪਾਰਲੀਮੈਂਟ ਹੈ। ਠੀਕ ਹੈ, ਮੈਂ ਇਹ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਤੁਸੀਂ ਚੁਟਕਲਿਆਂ ਦੇ ਉੱਤੇ ਨਾ, ਤੁਸੀਂ ਇਕੱਲੀਆਂ ਗੱਲਾਂ 'ਚ ਨਾ ਆਇਆ ਕਰੋ, ਤੁਸੀਂ ਬੰਦੇ ਦਾ ਕਿਰਦਾਰ ਦੇਖਿਆ ਕਰੋ, ਤੁਸੀਂ ਬੰਦੇ ਨੂੰ ਦੇਖਿਆ ਕਰੋ ਵੀ ਇਹ ਬੰਦਾ ਕਿੱਥੇ ਆ ਕੇ ਖੜਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਇੱਕ ਅੱਜ ਦੀ ਘੜੀ ਪੰਜਾਬ ਦੇ ਨੌਜਵਾਨਾਂ ਦੀ ਸੋਚ ਬਣਿਆ ਹੋਇਆ ਹੈ। ਉਸ ਨੌਜਵਾਨ ਨੇ, ਮੇਰੀ ਸੁਣੋ ਗੱਲ, ਨਸ਼ਾ ਇਹ ਕਿਉਂ ਨਹੀਂ ਛੁਡਾ ਸਕਦੇ ਜੀ? ਮੈਂ ਤੁਹਾਨੂੰ ਪੁੱਛਦਾ, ਅਕਾਲੀਆਂ ਕੋਲੇ ਪੈਸਾ ਥੋੜਾ ਹੈ? ਕਾਂਗਰਸੀਆਂ ਕੋਲੇ ਪੈਸਾ ਥੋੜਾ ਹੈ? ਬੀਜੇਪੀ ਵਾਲੇ ਲੀਡਰਾਂ ਕੋਲੇ ਪੈਸਾ ਥੋੜਾ ਹੈ? ਤੁਸੀਂ ਕਰੋ, ਤੁਸੀਂ ਇਲੈਕਸ਼ਨ ਦੇ ਵਿੱਚ ਤਾਂ 10-10 ਕਰੋੜ ਰੁਪਇਆ ਵੰਡੋਗੇ, ਇਲੈਕਸ਼ਨਾਂ 'ਚ ਤਾਂ ਤੁਸੀਂ 10-10 ਕਰੋੜ ਰੁਪਇਆ ਵੰਡੋਗੇ। ਤੁਸੀਂ ਇੱਕ ਹਲਕੇ ਦੇ ਉੱਤੇ ਚਾਰ ਲੀਡਰ ਆ ਬਾਈ ਜੀ, ਕਰੋੜ ਕਰੋੜ ਰੁਪਇਆ ਪਾ ਕੇ 4 ਕਰੋੜ ਪਾ ਲਓ, ਮੈਂ ਕਹਿੰਦਾ ਇੱਕ ਹਲਕੇ 'ਚ ਨਸ਼ਾ ਰਹਿਣਾ ਹੀ ਨਹੀਂ, ਸਾਰਿਆਂ ਨੂੰ ਛੁਡਾ ਦਿਓ, ਕੈਂਪ ਲਵਾਓ ਨੌਜਵਾਨਾਂ ਦੇ ਜਿਹੜੇ ਨਸ਼ੇ ਦੇ ਐਡਿਕਟਡ ਨੇ। ਨਸ਼ਾ ਤਾਂ ਉਦੋਂ ਹੀ ਖਤਮ ਹੋਊਗਾ ਨਾ ਜਦੋਂ ਉਹਦੀ ਡਿਮਾਂਡ ਖਤਮ ਹੋਈ। ਇਹ ਕਹਿੰਦੇ ਅਸੀਂ ਮਗਰਮੱਛ ਫੜ ਲਏ, ਮਗਰਮੱਛਾਂ ਫੜਨ ਨਾਲ ਪਾਬਲੋ ਐਸਕੋਬਾਰ ਨਾਲੋਂ ਵੱਡਾ ਮਗਰਮੱਛ ਕੌਣ ਸੀ? ਜਦੋਂ ਅਮਰੀਕਾ ਕਹਿੰਦਾ ਸੀ ਅਸੀਂ ਜਿੱਦੇ ਪਾਬਲੋ ਨੂੰ ਫੜ ਲਿਆ ਨਾ, ਤਾਂ ਅਸੀਂ ਸਾਡੇ ਦੇਸ਼ 'ਚ 50% ਨਸ਼ਾ ਖਤਮ ਹੋ ਜੂ। ਪਾਬਲੋ ਨੂੰ ਫੜ ਕੇ FBI ਨੇ ਕਿਤੇ ਦਾ ਮਾਰ ਵੀ ਦਿੱਤਾ, ਨਸ਼ਾ ਖਤਮ ਹੋ ਗਿਆ? ਨਸ਼ਾ ਨਹੀਂ ਖਤਮ ਹੁੰਦਾ। ਨਸ਼ਾ ਉਦੋਂ ਖਤਮ ਹੋਣਾ ਜਗਮੀਤ ਜੀ ਜਿੱਦੇ ਇਹਦੀ ਡਿਮਾਂਡ ਖਤਮ ਹੋਊਗੀ। ਤੇ ਡਿਮਾਂਡ ਖਤਮ ਕਿਵੇਂ ਹੋਊਗੀ? ਜਾਂ ਤਾਂ ਨੌਜਵਾਨਾਂ ਨੂੰ ਜਾਗਰੂਕ ਕਰਨਾ ਪੈਣਾ ਵੀ ਤੁਸੀਂ ਕਿਹਦੇ ਵਾਰਸ ਹੋ, ਉਹਨਾਂ ਨੂੰ ਅਨੰਦਪੁਰ ਦੇ ਨਾਲ ਜੋੜਨਾ ਪੈਣਾ, ਜਿਹੜਾ ਕੰਮ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ ਸੀ।
ਜੀ।
ਜਾਂ ਤੁਹਾਡਾ ਮੈਡੀਕਲ ਜਿਹੜਾ ਸਟਰਕਚਰ ਹੈ ਓਡਾ ਸਟਰੋਂਗ ਹੋਣਾ ਚਾਹੀਦਾ ਵੀ ਕਿਸੇ ਨੌਜਵਾਨ ਦੇ ਉੱਤੇ ਭਾਵੇਂ 50,000 ਰੁਪਇਆ ਲੱਗਦਾ ਹੋਵੇ, ਉਹਨੂੰ ਭਾਵੇਂ 10 ਦਿਨ ਉਹਨੂੰ ਮੈਡੀਸਨ ਦੇ ਕੇ ਦਾਖਲ ਕਰਕੇ, ਉਹਨੂੰ ਵਾਸ਼ ਕਰਕੇ, ਉਹਨੂੰ ਪ੍ਰੋਪਰ ਟ੍ਰੀਟਮੈਂਟ ਦੇ ਕੇ ਨਸ਼ੇ ਚੋਂ ਛੁਡਾਇਆ ਜਾਵੇ, ਫੇਰ ਹੀ ਛੁੱਟਦੇ ਆ ਨਾ। ਸੋ ਇਹ ਚੀਜ਼ਾਂ ਦੇ ਉੱਤੇ ਤਾਂ ਗੱਲ ਨਹੀਂ ਕਰਦੇ। ਗਰੀਬ ਦਾ ਘਰ ਢਾਤਾ ਜੀ, ਇਹ ਜੀ ਤਸਕਰ ਹੈ ਜੀ, ਠੀਕ ਹੈ, ਢਾਹ ਦੋ, ਪਰ ਤੁਸੀਂ ਦਿਖਾ, ਲਿਖਤੀ ਚ ਤਾਂ ਦਿਓ ਨਾ ਵੀ ਅਸੀਂ ਤਾਂ ਨਸ਼ੇ ਕਰਕੇ ਢਾਇਆ। ਜਦੋਂ ਤੋਂ ਡੀਸੀਆਂ ਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਨਹੀਂ ਨਹੀਂ ਜੀ, ਇਹਦਾ ਤਾਂ ਨਕਸ਼ਾ ਨਹੀਂ ਪਾਸ ਸੀ, ਅਸੀਂ ਤਾਂ ਢਾਤਾ। ਹਰੇਕ ਚੀਜ਼ ਉੱਤੇ ਜਗਮੀਤ ਜੀ, ਨਾਟ ਅ ਸਿੰਗਲ ਚੀਜ਼, ਹਰੇਕ ਚੀਜ਼ ਉੱਤੇ ਇਕੱਲੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਹਾਈਪ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ। That's it. ਹੋਰ ਇਹਦੇ ਚ ਕੁਝ ਨਹੀਂ। ਨਸ਼ੇ ਤੇ ਸੱਦਿਆ ਸੀ, ਕੀ ਇਹਨਾਂ ਨੇ ਕੋਈ ਹੱਲ ਤਾਂ ਦੱਸੋ ਨਾ, ਕੋਈ ਹੱਲ ਤਾਂ ਦੱਸ ਦਿਓ ਵੀ ਆਹ ਹੱਲ ਕੱਢਤਾ। ਤੁਸੀਂ ਇੰਨਾ ਕਰੋੜਾਂ ਰੁਪਈਆ ਬਰਬਾਦ ਕਰਕੇ ਐਟ the and ਤੁਸੀਂ ਗੱਲ ਕੱਢੀ ਵੀ 6 ਮਹੀਨਿਆਂ ਤੱਕ ਟਾਈਮ ਦਿੱਤਾ। ਤੁਸੀਂ ਹਾਸੋਹੀਣੀ ਗੱਲ ਸੁਣੋ, ਉੱਥੇ ਕਿਸੇ ਨੇ ਐਮਐਲਏ ਨੇ ਪੁੱਛ ਲਿਆ, ਉਹ ਕਹਿੰਦੇ ਜੀ ਵੀ ਇਹ ਇੱਕ ਟਾਈਮ ਬਾਉਂਡ ਕੀਤਾ ਜਾਣਾ ਚਾਹੀਦਾ।
ਅਮਨ ਅਰੋੜਾ ਉੱਠੇ, ਰੌਲਾ ਵੀ ਪਿਆ, ਤੁਸੀਂ ਸ਼ਾਇਦ ਸੁਣਿਆ ਹੋਵੇ। ਅਮਨ ਅਰੋੜਾ ਉੱਠੇ, ਉਹ ਕਹਿੰਦੇ ਵੀ ਜੀ ਆਹ ਵੇਖੋ, ਇਹਦੇ ਰਿਪੋਰਟ ਦੇ ਵਿੱਚ ਆਹ ਕਾਨੂੰਨ ਦੇ ਦਾਇਰੇ 'ਚ ਲਿਖਿਆ ਪਿਆ ਵੀ ਡੀਐਸਪੀ ਕੋਲੇ ਪਾਵਰ ਹੈ ਵੀ ਉਹਦੇ ਤੇ ਇੰਨੇ ਟਾਈਮ ਪੀਰੀਅਡ ਦੇ ਵਿੱਚ ਵਿੱਚ ਇਹਦੇ ਤੇ ਜਿਹੜਾ ਉਹ ਫੈਸਲਾ ਉਹਨੇ ਦੇਣਾ ਇਨਕੁਆਇਰੀ ਕਰਕੇ। ਉਹ ਦੂਜੇ ਕਹਿੰਦੇ ਸਾਡੇ ਕੋਲੇ ਜਿਹੜਾ ਬਿੱਲ ਹੈ ਇਹ ਤੇ ਤਾਂ ਲਿਖਿਆ ਨਹੀਂ, ਤੇਰੇ ਬਿੱਲ ਤੇ ਲਿਖਿਆ, ਸਾਨੂੰ ਤਾਂ ਦਿਖਾ ਦੇ ਕਿੱਥੇ ਲਿਖਿਆ। ਜ਼ੀਰੋ ਹੋਮਵਰਕ ਕੀਤਾ ਹੁੰਦਾ ਇਹਨਾਂ ਦਾ, ਉਹੀ ਜਾ ਕੇ ਬਹਿ ਜਾਂਦੇ ਆ। ਇੱਕ ਪਾਰਟੀ ਦਾ ਪ੍ਰਧਾਨ ਹੋਵੇ, ਉਹ ਇਹ ਗੱਲ ਕਵੇ ਤੇ ਗਾਂਹ ਵਾਲੇ ਆਖਣ, ਜਿਹਨਾਂ ਮੀਡੀਆ ਨੂੰ ਵੀ ਅਕਸਰ ਬਿੱਲ ਤਾਂ ਦਿੱਤਾ ਜਾਂਦਾ ਨਾ, ਉਹਦੇ ਤੇ ਮੈਂਸ਼ਨ ਨਹੀਂ ਕੀਤਾ ਹੋਇਆ ਵੀ ਇਹ ਤੇ ਕਿੱਥੇ ਲਿਖਿਆ ਬਾਈ ਜੀ ਤੁਸੀਂ। ਫਿਰ ਉਹ ਵੇਖਿਆ ਉਹਨਾਂ ਨੇ ਵੀ ਇਹ ਤਾਂ ਗੜਬੜੀ ਹੋ ਗਈ। ਜਿਹੜਾ ਸੋਧ ਸਾਧ ਕੀਤਾ ਉਹ ਪਹਿਲਾਂ ਬੁੱਲ੍ਹਾਂ ਵਾਲੇ ਚੱਕ ਚੁੱਕ ਕੇ ਆ ਗਏ, ਉਹ ਬਾਹਲੀ ਕਾਹਲੀ ਚ ਉਹਨਾਂ ਨੇ ਕਿਹਾ ਮੈਂ ਦਵਾ ਦਵਾ ਸੁਣਾ ਦਾਂ। ਸੋ ਇਹਨਾਂ ਕੋਲੇ ਕੋਈ ਹੋਮਵਰਕ ਨਹੀਂ।
ਵਿਧਾਨ ਸਭਾ ਨੂੰ ਪਵਿੱਤਰ ਸਦਨ ਕਹਿੰਦੇ ਆ। ਤੇ ਪਵਿੱਤਰ ਸਦਨ ਧਾਰਮਿਕ ਅਸੀਂ ਸਥਾਨ ਨੂੰ ਮੰਨਦੇ ਹੁੰਦੇ ਹਾਂ, ਕੋਈ ਵੀ ਧਾਰਮਿਕ ਸੰਸਥਾ ਉਹਨਾਂ ਨੂੰ ਉਸ ਦੇ ਬਰਾਬਰ ਦਰਜਾ ਦਿੱਤਾ ਹੋਇਆ, ਜਿਵੇਂ ਆਪਣੀ ਕਿਸੇ ਦੀ ਆਸਥਾ ਗੁਰਦੁਆਰੇ 'ਚ ਜਾਂ ਜੋ ਵੀ ਹੈ ਨਾ, ਸਹੁੰ ਚੱਕ ਉਹਦੇ ਚੱਕਦੇ, ਸਾਰਾ ਕੁਝ ਕਰਦੇ ਆ। ਪਰ ਕੀ ਫਿਰ ਇਹ ਜਾ ਕੇ ਝੂਠ ਬੋਲਦੇ ਆ ਸਾਰੇ ਉਸ ਪਵਿੱਤਰ ਸਦਨ ਦੇ ਵਿੱਚ?
99% ਝੂਠ ਬੋਲਦੇ, 1% ਹੈ ਸੱਚਾ।
ਕਿਹੜਾ ਸੱਚਾ ਫਿਰ ਉਹਦੇ ਵਿੱਚ?
ਨਹੀਂ, ਮੈਂ ਕਿਸੇ ਪਾਰਟਿਕੂਲਰ ਨੂੰ ਨਹੀਂ ਕਹਿੰਦਾ ਇਹ ਸੱਚਾ ਕਿ ਝੂਠਾ ਗਾ, ਲੋਕਾਂ ਨੂੰ ਸਭ ਪਤਾ ਹੈ ਉਹਦੇ ਚ ਜੀ। ਲੋਕ ਬਹੁਤ ਸਿਆਣੇ ਤੇ ਸਮਝਦਾਰ ਹੋ ਗਏ ਆ। ਲੋਕ
ਪਰ ਇਸ ਚੀਜ਼ ਦੀ ਵੀ ਚਰਚਾ ਚੱਲਦੀ ਹੈ ਕਿ ਜਿਹੜੇ ਕੈਮਰੇ ਆ, ਉਹ ਜਿਹੜੀ ਸੱਤਾ ਧਿਰ ਕਾਬਜ ਆ, ਉਹ ਆਪਦੇ ਬੰਦਿਆਂ ਤੇ ਲਾ ਕੇ ਆਪਦੀ ਵੀਡੀਓ ਮਿੰਟ 'ਚ ਵਾਇਰਲ ਕਰ ਦਿੰਦੇ, ਜਿਹੜੇ ਕੋਈ ਦੂਜੇ ਪਾਸੇ ਉਹਦਾ ਮਾਈਕ ਹੀ ਬੰਦ ਕਰ ਦਿੱਤਾ ਜਾਂਦਾ। ਜਿਹਦਾ ਮਾਈਕ ਬੰਦ ਕਰ ਦਿੱਤਾ ਜਾਊਗਾ, ਫਿਰ ਉਹ ਰੌਲਾ ਪਾਉਂਦੇ ਰਹੇਗਾ, ਉਹਦੀ ਆਵਾਜ਼ ਹੀ ਨਹੀਂ ਬਾਹਰ ਆਉਂਦੀ। ਵਿਧਾਨ ਸਭਾ ਦੇ ਵਿੱਚ ਆਵਾਜ਼ ਦੱਬੀ ਜਾਂਦੀ, ਜਿਹੜਾ ਲੱਖਾਂ ਦੀ ਗਿਣਤੀ ਦੀਆਂ ਵੋਟਰਾਂ ਦੇ ਨਾਲ ਚੁਣਿਆ ਹੋਇਆ ਇੱਕ ਮੈਂਬਰ ਹੁੰਦਾ, ਉਹਦੀ ਆਵਾਜ਼ ਦੱਬੀ ਜਾਂਦੀ ਹੈ।
ਜਗਮੀਤ ਜੀ, ਇਹ ਤਾਂ ਛੱਡੋ, ਤੁਸੀਂ ਕੱਲ ਜਿਹੜੇ ਆਪਣੇ ਵਿਰੋਧੀ ਧਿਰ ਦੇ ਲੀਡਰ ਨੇ, ਸੌਰੀ, ਬਾਜਵਾ ਸਾਹਿਬ, ਬਾਜਵਾ ਸਾਹਿਬ ਨੇ ਕੱਲ ਇੱਕ ਟਵੀਟ ਕੀਤਾ, ਇਹਨਾਂ ਨੇ ਮਾਂ ਦੇ ਸ਼ੇਰਾਂ ਨੇ ਵਿਧਾਨ ਸਭਾ ਦੇ ਵਿੱਚ ਹੀ ਦਫ਼ਤਰ ਬਣਾ ਲਿਆ ਇੱਕ ਆਪਦਾ IT team ਦਾ, ਝਾੜੂ ਪਾਰਟੀ ਵਾਲਿਆਂ ਨੇ।
ਬਾਜਵਾ।
ਉਹਨੇ ਬਕਾਇਦਾ ਉਹਦੇ ਵਿੱਚ ਦੱਸਿਆ ਵੀ ਆਹ ਨੰਬਰ ਕਮਰੇ ਦੇ ਵਿੱਚ ਇੱਥੇ ਬੈਠੇ ਆ, ਉੱਥੋਂ ਸਾਰਾ ਕੁਝ ਜਾਂਦਾ ਵੀ ਫਲਾਣੇ ਦਾ ਮਾਈਕ ਬੰਦ ਕਰ ਦਿਓ। ਜੇ ਖਹਿਰਾ ਬੋਲਣ ਲੱਗਦਾ ਵੀ ਖਹਿਰੇ ਦਾ ਮਾਈਕ ਬੰਦ ਕਰ ਦਿਓ, ਜੇ ਆਹ ਫਲਾਨਾ ਲੀਡਰ ਬੋਲਣ ਲੱਗਦਾ ਇਹਦਾ ਮਾਈਕ ਬੰਦ ਕਰ ਦਿਓ, ਹੁਣ ਆਹ ਫਲਾਨਾ ਬੋਲੂਗਾ ਇਹਦੇ ਤੇ ਆਹ। ਇਹ ਵੀ ਕੋਈ ਕਿ ਨਾ, ਜਿਵੇਂ ਆਪਾਂ ਕਹਿ ਦਿੰਦੇ ਆ ਇੱਕ ਆਪਾਂ ਕੋਈ ਮੂਵੀ ਨਹੀਂ ਸ਼ੂਟ ਕਰਦੇ ਹੁੰਦੇ, ਇਹ ਸਦਨ ਨੂੰ ਵੀ ਉਸ ਤਰੀਕੇ ਨਾਲ ਸ਼ੂਟ ਕਰਦੇ ਆ ਪ੍ਰੋਪਰ ਸਾਰਾ ਕੁਝ ਇਹਨਾਂ ਨੇ। ਵੇਖੋ, ਕੱਲ ਗੱਲ ਕਿੱਥੇ ਕਰਨੀ ਸੀ? ਗੱਲ ਤਾਂ ਤੁਸੀਂ ਬੇਅਦਬੀਆਂ ਦੀ ਕਰਨੀ ਸੀ ਵੀ ਆਪਾਂ ਬੇਅਦਬੀ ਦਾ ਹੱਲ ਕੀ ਕਰਨਾ ਸੀ। ਤੇ ਕੱਲ ਮੈਨੂੰ ਤਾਂ ਬੜਾ ਦੇਖ ਕੇ ਬਾਈ ਜੀ ਬੜੀ ਬੜੀ ਸ਼ਰਮਿੰਦਗੀ ਹੋਈ ਵੀ ਪੰਜਾਬ ਦਾ ਖਜ਼ਾਨਾ ਮੰਤਰੀ ਕਹਿ ਰਿਹਾ ਵੀ ਇਹਦੇ ਵਿੱਚ ਇੱਕ ਮਰੇ ਹੋਏ ਬੰਦੇ ਨੂੰ, ਸੁਖਪਾਲ ਸਿੰਘ ਖਹਿਰਾ ਦੇ ਪਿਤਾ ਜੀ ਨੂੰ ਕਹਿੰਦਾ ਵੀ ਉਹ ਇਹਦੇ 'ਚ ਦੋਸ਼ੀ ਸੀ। ਫੇਰ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਹ ਬਿੱਲ ਇਹਨਾਂ ਨੇ ਜੇ ਪੇਸ਼ ਵੀ ਕਰਤਾ, ਜੇ ਬਿੱਲ ਬਣ ਵੀ ਗਿਆ ਨਾ ਜਗਮੀਤ ਜੀ, ਇਹ ਬਿੱਲ ਪੁਰਾਣਿਆਂ ਤੇ ਨਹੀਂ ਲਾਗੂ ਹੁੰਦਾ।
ਅੱਛਾ।
ਜਿਨ੍ਹਾਂ ਨੇ ਬੇਅਦਬੀਆਂ ਪਹਿਲਾਂ ਕੀਤੀਆਂ ਤੇ ਕਰਾਈਆਂ ਨਾ, ਉਹਨਾਂ ਤੇ ਨਹੀਂ ਲਾਗੂ ਹੋਊਗਾ। ਇਹ ਕਾਨੂੰਨ ਕਹਿੰਦਾ, ਮੈਂ ਨਹੀਂ ਕਹਿੰਦਾ।
ਜੇ ਜਦੋਂ ਬਣੂਗਾ ਉਸ
ਉਸ ਤੋਂ ਬਾਅਦ ਵਾਲਿਆਂ ਤੇ ਲਾਗੂ ਹੋਊਗਾ। ਤੇ ਫਿਰ ਕਿੱਧਰ ਗਏ ਇਹਨਾਂ ਦੇ ਇਨਸਾਫ? ਕਿੱਧਰ ਗਈ ਆਪਣਾ ਨੌਨਿਹਾਲ ਸਿੰਘ ਦੀ ਜਿਹੜੀ ਰਿਪੋਰਟ ਹੈ, ਉਹਦਾ ਚਲਾਨ ਕਿਉਂ ਨਹੀਂ ਪੇਸ਼ ਕਰ ਰਹੇ ਇਹ? ਜੇ ਏਡੇ ਇਮਾਨਦਾਰ ਸੀ ਵੀ ਕੁੰਵਰ ਵਿਜੇ ਪ੍ਰਤਾਪ ਕੋਲੇ ਕਿੰਨੇ ਤੱਥ ਨੇ, ਲੈ ਕੇ ਆਓ ਉਹਨਾਂ ਨੂੰ। ਡੇਰਾ ਸੱਚਾ ਸੌਦਾ ਜਿਹੜੇ ਹੈਗੇ ਨੇ, ਉਹਨਾਂ ਨੂੰ ਕਿਉਂ ਨਹੀਂ ਇਹਨਾਂ ਨੇ 2 ਸਾਲ ਹੋ ਗਏ ਹਜੇ ਤੱਕ ਰਿਮਾਂਡ ਤੇ ਲਿਆਂਦਾ, ਪੁੱਛਗਿੱਛ ਕੀਤੀ? ਨਥਿੰਗ, ਕੁਛ ਨਹੀਂ ਕਰਨਾ, ਕੁਛ ਨਹੀਂ ਹੋਣਾ। ਮੈਂ ਪੰਜਾਬ ਦੇ ਲੋਕਾਂ ਨੂੰ ਅੱਜ ਕਹਿਣਾ ਚਾਹੁੰਦਾ, ਦਿਲ ਤੇ ਹੱਥ ਰੱਖ ਕੇ ਕਹਿਣਾ, ਤੁਸੀਂ ਇੱਕ ਵਾਰ ਇਹ 21ਵੀਂ ਸਦੀ ਦੇ ਮੱਥੇ ਤੇ ਸਭ ਤੋਂ ਵੱਡਾ ਕਲੰਕ ਹੈ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ, ਤੇ ਅਸੀਂ ਭਿਖਾਰੀਆਂ ਨੂੰ ਇਹਨਾਂ ਦੇ ਮੂਹਰੇ ਹੱਥ ਅੱਡਦੇ ਫਿਰਦੇ ਹਾਂ ਵੀ ਸਾਨੂੰ ਸਾਡੇ ਗੁਰੂ ਮਹਾਰਾਜ ਦਾ ਇਨਸਾਫ ਦੇ ਦਿਓ। ਹਾਂ, ਸਾਡੇ ਨਲੂਏ ਹੁੰਦੇ ਜਿਉਂਦੇ, ਸਾਡੇ ਬੰਦਾ ਸਿੰਘ ਬਹਾਦਰ ਵਰਗੇ ਜਿਉਂਦੇ ਹੁੰਦੇ, ਕਿੱਦੇ ਦਾ ਅਸੀਂ ਇਨਸਾਫ ਮਿਲ ਜਾਂਦਾ। ਸਾਨੂੰ ਇਹਨਾਂ ਨੇ ਕਾਨੂੰਨ ਦੀਆਂ ਜੰਜੀਰਾਂ 'ਚ ਬੰਨ੍ਹ ਦਿੱਤਾ। ਤੇ ਕਾਨੂੰਨ ਕਿਹਨਾਂ ਦੇ ਹੱਥ 'ਚ ਹੁੰਦਾ? ਜਿਨ੍ਹਾਂ ਨੂੰ ਅਸੀਂ ਸੱਤਾ 'ਚ ਬਹਾਉਂਦੇ ਆ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਇੱਕ ਵਾਰ ਤੁਸੀਂ ਕਿਸੇ ਪੰਥਕ ਨੌਜਵਾਨ ਨੂੰ ਇਸ ਕੁਰਸੀ ਤੇ ਬਿਠਾਓ। ਮੇਰਾ ਵਾਅਦਾ ਹੈ, ਮੈਂ ਰੱਬ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿਣਾ, ਉਹ ਇਹਨਾਂ ਨੂੰ ਸਾਰਿਆਂ ਨੂੰ ਮੂਧੇ ਮੂੰਹ ਪਾ ਕੇ ਡੱਕੂਗਾ ਅੰਦਰ। ਉਹਦੇ ਬਾਰੇ ਜਿੰਨਾ ਕੁ ਅਸੀਂ ਜਾਣਦੇ ਹਾਂ, ਉਹਦੇ ਪਰਿਵਾਰ ਬਾਰੇ ਜਾਣਦੇ ਹੋ, ਤੜਕੇ ਜਦੋਂ ਉੱਠਦੇ ਆ, ਪਾਣੀ ਦੇ ਗਲਾਸ ਤੋਂ ਲੈ ਕੇ ਵੀ ਆਥਣ ਦੇ ਸੌਣ ਤੱਕ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਲੈ ਕੇ ਚੱਲਦੇ ਆ। ਤੇ ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿਣਾ ਵੀ ਤੁਸੀਂ 21ਵੀਂ ਸਦੀ ਦਾ ਜਿਹੜਾ ਇਹ ਆਪਣੇ ਮੱਥੇ ਤੇ ਕਲੰਕ ਹੈ, ਇਹਨੂੰ ਆਪਾਂ ਲਾਹੁਣ ਦਾ ਕੰਮ ਕਰੀਏ। ਇੱਥੇ ਜਿਹੜੀਆਂ ਚੰਗੀਆਂ ਸ਼ਖਸੀਅਤਾਂ, ਨਾਮ ਕੱਲੀ ਸਾਡੀ ਪਾਰਟੀ ਦੀ ਮੈਂ ਗੱਲ ਨਹੀਂ ਕਰਦਾ, ਜਿਹੜੇ ਚੰਗੇ ਲੋਕ ਨੇ, ਜਿਨ੍ਹਾਂ ਦੀ ਇੱਕ ਵਿਜ਼ਨਰੀ ਸੋਚ ਹੈ, ਜਿਹੜੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਹੋ ਕੇ ਚੱਲਦੇ ਨੇ, ਉਹਨਾਂ ਲੋਕਾਂ ਨੂੰ ਜਿਤਾਓ, ਉਸ ਪਵਿੱਤਰ ਸਦਨ 'ਚ ਭੇਜੋ ਜਿੱਥੇ ਜਾ ਕੇ ਉਹਨਾਂ ਨੇ ਪੰਥ ਦੀ, ਪੰਜਾਬ ਦੀ, ਜਵਾਨੀ ਤੇ ਕਿਸਾਨੀ ਦੀ ਗੱਲ ਕਰਨੀ।
ਪਰ ਜਿਹੜੀ ਗੱਲ ਤੁਸੀਂ ਕੀਤੀ, ਇਹ ਹੀ ਗੱਲ ਜਦੋਂ ਵਿਧਾਨ ਸਭਾ ਦੀਆਂ ਮਤਲਬ ਕਿ ਪਕੜ ਤੋਂ ਪਹਿਲਾਂ ਸਾਰੇ ਹੀ ਕਰਦੇ, ਪਰ ਜਦੋਂ ਆ ਜਾਂਦੀ ਆ, ਉਸ ਤੋਂ ਬਾਅਦ ਦੇ ਵਿੱਚ ਉਹਦੇ ਸਦਨ ਸੱਦ ਕੇ ਜੀ ਉੱਥੇ ਬਹਿਸਾ ਬੂਸਾ ਹੋਰ ਕਰਕੇ ਇੱਕ ਦੂਜੇ ਤੇ ਤੋਹਮਤਾਂ ਲਾ ਕੇ, ਸੁਖਪਾਲ ਖਹਿਰਾ ਮਾੜਾ ਜੀ, ਇਹ ਤਾਂ ਪ੍ਰਗਟ ਸਿੰਘ ਮਾੜਾ ਉੱਥੇ, ਜਾਂ ਉੱਥੇ ਇੱਕ ਹੈਨਰੀ ਨੇ ਗਾਲ ਗੂਲ ਕੱਢ ਦਿੱਤੀ ਕੱਲ, ਉਹਨਾਂ ਦਾ ਰੌਲਾ ਚੱਲੀ ਗਿਆ, ਅੰਦਰ ਤਾਂ ਰੌਲੇ ਆਪਦੇ ਨਿੱਜੀ ਚੱਲਣ ਲੱਗ ਜਾਂਦੇ ਆ।
ਨਹੀਂ। ਮੈਂ ਇਸੇ ਗੱਲ ਕਰਕੇ ਤਾਂ ਕਹਿਣਾ ਬਾਈ ਜੀ, ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਜਿਹੜੇ ਲੋਕਾਂ ਨੇ ਪੰਜਾਬ ਵਾਸਤੇ ਸੰਘਰਸ਼ ਕੀਤਾ, ਸੰਘਰਸ਼ੀ ਪਰਿਵਾਰ ਨੇ ਜਿਹੜੇ, ਜਿਨ੍ਹਾਂ ਨੇ ਹਕੂਮਤਾਂ ਨਾਲ ਮੱਥਾ ਲਾਇਆ, ਜਿਨ੍ਹਾਂ ਦੇ ਪਰਿਵਾਰਾਂ ਨੇ ਸ਼ਹਾਦਤਾਂ ਦਿੱਤੀਆਂ ਕੌਮ ਦੀ ਖਾਤਰ ਤੇ ਪੰਥ ਦੀ ਖਾਤਰ, ਉਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਲੈ ਕੇ ਆਓ, ਨਾ ਕਿ ਚੁਟਕਲੇ ਸੁਣਾਉਣ ਵਾਲਿਆਂ ਨੂੰ, ਨਾ ਕਿ ਕਾਰੋਬਾਰੀਆਂ ਨੂੰ। ਕਾਰੋਬਾਰੀਆਂ ਨੇ ਕਾਰੋਬਾਰ ਕਰਨਾ, ਚੁਟਕਲੇ ਸੁਣਾਉਣ ਵਾਲਿਆਂ ਨੇ ਚੁਟਕਲੇ ਸੁਣਾਉਣੇ ਆ। ਜਿਨ੍ਹਾਂ ਦੇ ਖੂਨ ਦੇ ਵਿੱਚ ਉਹਨਾਂ ਸ਼ਹੀਦਾਂ ਦੇ ਖੂਨ ਦੇ ਕਤਰੇ ਆ ਨਾ, ਜਿਨ੍ਹਾਂ ਨੇ ਇਹਨਾਂ ਹਕੂਮਤਾਂ ਨਾਲ ਮੱਥਾ ਲਾਇਆ, ਉਹਨਾਂ ਨੂੰ ਤੁਸੀਂ ਇਹਨਾਂ ਜਿਹੜੀਆਂ ਪਵਿੱਤਰ ਸਦਨ ਦੇ ਵਿੱਚ ਭੇਜੋ ਤਾਂ ਜੋ ਪੰਜਾਬ ਤੇ ਪੰਜਾਬੀ ਦੀ ਗੱਲ ਕਰ ਸਕਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ Jagmeet ਜੀ।
ਬਿਲਕੁਲ ਜੀ, ਵਿਧਾਨ ਸਭਾ ਦੇ ਵਿੱਚ ਜੋ ਕੁਝ ਚੱਲਿਆ, ਪਰ ਆਮ ਲੋਕਾਂ ਦੇ ਬਹੁਤ ਚਿਰ ਦੀ ਮੰਗ ਸੀ। ਅਸੀਂ ਵੀ ਲਾਹੌਰ ਗਏ ਸੀਗੇ, ਅਸੀਂ ਉੱਥੇ ਵੀ ਇੱਕ ਜੱਜ ਸਾਹਿਬ ਨੂੰ ਮਿਲੇ ਸੀ ਉੱਥੋਂ ਲਾਹੌਰ ਦੇ ਨੂੰ। ਉਹਨਾਂ ਨੇ ਵੀ ਇਹ ਗੱਲ ਕੀਤੀ ਸੀ ਕਿ ਸਾਡੇ ਜਿਹੜੇ ਇੱਥੇ ਕਾਨੂੰਨ ਆ, ਉਹਦੇ ਵਿੱਚ 302 ਦਾ ਮਤਲਬ ਲੱਗਦੀ ਹੈ ਜੇਕਰ ਕਿਸੇ ਵੀ ਇੱਥੇ ਪਹਿਲੀ ਗੱਲ ਤੁਹਾਨੂੰ ਦੱਸਿਆ ਸਾਡੇ ਹੋਈਆਂ ਅਜੇ ਤੱਕ ਪਾਕਿਸਤਾਨ ਦੀ ਆਜ਼ਾਦੀ ਤੋਂ ਬਾਅਦ ਉਹ ਕਹਿੰਦੇ ਦੋ ਤਿੰਨ ਵਾਰੀ ਹੀ ਕਿਸੇ ਨੇ ਕੋਸ਼ਿਸ਼ ਕੀਤੀ ਹੈ, ਪਰ ਉਹਦੇ ਮੁਤਾਬਕ ਉਦੋਂ 302 ਵਰਗੀਆਂ ਧਾਰਾਵਾਂ ਲੱਗੀਆਂ ਤੇ ਉਦੋਂ ਬਾਅਦ 'ਚ ਕਿਸੇ ਨੇ ਮੂੰਹ ਨਹੀਂ ਕੀਤਾ। ਤੇ ਉੱਥੋਂ ਗੱਲ ਉੱਠੀ ਸੀ ਕਿ ਵਕੀਲ ਖਾਰਾ ਜੀ ਨੇ ਉੱਥੇ ਗੱਲ, ਅਸੀਂ ਇੰਟਰਵਿਊ ਵੀ ਕੀਤੀ ਸੀ, ਮੈਂ ਉਹ ਅਕਾਲ ਚੈਨਲ 'ਚ ਹੁੰਦਾ ਸੀਗਾ, ਪਰ ਉਦੋਂ ਇੱਕ ਇੰਟਰਵਿਊ ਹੋਈ, ਉਦੋਂ ਕਾਫੀ ਰੌਲਾ ਪਿਆ। ਇਹਨਾਂ ਨੇ ਉਦੋਂ ਬਾਅਦ 'ਚ ਮੰਗ ਵੀ ਰੱਖੀ ਕਿ ਕਾਨੂੰਨ ਦੇ ਵਿੱਚ ਵਾਧਾ ਹੋਣਾ ਚਾਹੀਦਾ ਹੈ। ਪਰ ਉਹ ਚੱਲਦਾ ਚੱਲਦਾ ਅੱਜ ਰੌਲਾ ਵਿਧਾਨ ਸਭਾ ਦੇ ਵਿੱਚ ਪਹੁੰਚ ਗਿਆ। ਤੇ ਵਿਧਾਨ ਸਭਾ ਦੇ ਵਿੱਚ ਕੀ ਆ ਵੀ ਉੱਥੋਂ ਇੱਕ ਕਮੇਟੀ ਬਣੂਗੀ, ਕਮੇਟੀ ਕਿੰਨਾ ਚਿਰ ਫੈਸਲਾ ਨਹੀਂ ਕਰਦੀ ਜਾਂ ਵੋਟਾਂ ਦੇ ਨੇੜੇ ਆ ਕੇ ਲੋਕਾਂ ਦੀਆਂ ਵੋਟਾਂ ਨੂੰ ਫਿਰ ਠੱਗਣ ਦੀ ਕੋਸ਼ਿਸ਼ ਦੇ ਤਹਿਤ ਇਹ ਇੱਕ ਸਿਆਸੀ ਪੈਂਤੜਾ ਖੇਡਿਆ ਗਿਆ। ਮੈਨੂੰ ਐਂ ਜਾਪਦਾ ਕਿ ਉਸ ਤੋਂ ਬਾਅਦ ਇੱਕ ਟਾਵਰ ਤੇ ਬੈਠਾ ਹੋਇਆ ਹੈ ਜਾਂ ਹੋਰ ਲੋਕ ਇਸ ਚੀਜ਼ ਨੂੰ ਰੌਲਾ ਪਾ ਰਹੇ ਨੇ, ਉਹਨਾਂ ਨੂੰ ਧਰਵਾਸਾ ਦੇਣ ਲਈ ਕਹਿ ਲਈਏ, ਸਿਆਸੀ ਪੈਂਤੜਾ ਸਮਝ ਲਈਏ ਜਾਂ ਕੀ ਸਮਝ ਲਈਏ ਇਸ ਨੂੰ ਕਿ ਇਸ ਤੇ ਪੁਖਤਾ ਜਿਹੜੇ ਲੋਕ ਆ ਉਹ ਪੂਰਨ ਤੌਰ ਤੇ ਖੁਸ਼ ਨਹੀਂ ਹੋਏ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।